ਚੈਲੰਜ ਵੀ ਕਰਦਾ ਕਿ ਜੇਕਰ ਕੋਈ ਇਹਨੂੰ ਫੇਕ ਸਾਬਿਤ ਕਰੇਗਾ ਤੇ ਮੈਂ ਉਸ ਤੇ ਪੰਜ ਕਰੋੜ ਰੁਪਏ ਦਾ ਇਨਾਮ ਦਿਆਂਗਾ, ਜਾਂ ਬਹੁਤ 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 ਕੁਝ ਕਹਿ ਰਿਹਾ ਉਹ ਬੰਦਾ।
ਉਹਦੀ ਗੱਲਾਂ ਤੇ ਸੱਚਾਈ ਵੀ ਕਿੰਨੀ ਕੁ ਹੈ ਜਿਹੜਾ ਉਹ ਕਹਿ ਰਿਹਾ ਪੰਜ ਕਰੋੜ ਰੁਪਏ ਦੇਊਂਗਾ, ਬਾਹਰ ਬੈਠਾ ਹੈਗਾ।
ਹੂੰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸ਼ਾਇਦ ਚੰਗੀ ਤਰ੍ਹਾਂ ਜਾਣਦਾ ਵੀ ਨਹੀਂ ਹੋਣਾ ਬੰਦਾ ਉਹ।
ਨਹੀਂ, ਪੁਰਾਣੇ ਦੋਸਤ ਹੈ ਜੀ ਉਹ, ਸ਼ਾਇਦ ਬੜੀ ਅੱਛੀ ਤਰੀਕੇ ਨਾਲ ਜਾਣਦਾ ਹੋਵੇਗਾ, ਕਹਿੰਦਾ, ਬਾਕੀ ਅਸੀਂ ਕੋਈ ਦੇਖਿਆ ਨਹੀਂ ਹੋਇਆ। ਮੁੱਖ ਮੰਤਰੀ ਦੀ ਜਿਹੜੀ ਉਹ ਵੀਡੀਓ ਦਿਖਾਈ ਗਈ ਹੈ, ਉਸ ਦੇ ਵਿੱਚ ਉਹਨਾਂ ਦੀ ਦਾੜੀ ਬਿਲਕੁਲ ਟ੍ਰਿਮ ਹੈ, ਜ਼ੀਰੋ ਨੰਬਰ ਜਾਂ ਇੱਕ ਨੰਬਰ ਹੈ, ਠੀਕ ਹੈ, ਉਹਨਾਂ ਨੇ ਪੱਗ ਨਹੀਂ ਬੰਨੀ ਹੋਈ।
ਹੂੰ ਹੂੰ
ਜਦੋਂ ਦੇ ਮੁੱਖ ਮੰਤਰੀ ਬਣੇ ਆ ਭਗਵੰਤ ਸਿੰਘ ਮਾਨ, ਤੇ ਉਹਨਾਂ ਦੇ ਪੂਰੀ ਦਾੜੀ ਹੈ ਜਿਹੜੀ ਪੱਗ ਦੇ ਨਾਲ ਠੀਕ ਲੱਗਦੀ ਹੈ, ਕਟਵੀਂ ਹੈ ਪਰ ਦਾੜੀ ਹੈਗੀ ਹੈ। ਬਲਤੇਜ ਪੰਨੂ ਜਿਹੜੇ ਸਲਾਹਕਾਰ ਨੇ ਭਗਵੰਤ ਮਾਨ ਦੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਵੀ ਉਹਨਾਂ ਨੇ ਇਹ ਗੱਲ ਕਹੀ ਹੈ।
ਹੂੰ
ਉਹਨਾਂ ਨੇ ਕਿਹਾ ਕਿ ਬਿਲਕੁਲ ਗਲਤ ਹੈ ਵੀਡੀਓ, ਇਹ ਓਰੀਜਨਲ ਨਹੀਂ ਹੈ, ਬਦਨਾਮੀ ਕੀਤੀ ਜਾ ਰਹੀ।
ਬਿਲਕੁਲ।
ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਸਾਡੇ ਕੋਲ ਡੇਢ ਡੇਢ ਦਰਜਨ, ਮਤਲਬ ਅਠਾਰਾਂ ਦੇ ਲਗਭਗ ਅਕਾਊਂਟ ਨੇ ਜਿਹੜੇ ਕਿ ਇਸ ਵੀਡੀਓ ਨੂੰ ਵਾਇਰਲ ਕਰ ਰਹੇ ਹੋ, ਸਾਰੇ ਬੀਜੇਪੀ ਨਾਲ ਸੰਬੰਧਿਤ ਹੈ। ਉਹਨਾਂ ਨੇ ਸਿੱਧਾ ਬੀਜੇਪੀ ਨੂੰ Ai ਨਾਲ ਬਣਾਉਂਗੇ, ਉਹ ਸਾਰਾ ਐਟਮੋਸਫੇਅਰ ਇਹੀ ਦੇ ਦੂਗੀ, ਇਹੀ ਮਾਈਕ ਦੇ ਦੂਗੀ, ਇਹੀ ਕੱਪੜੇ ਦੇ ਦੂਗੀ, ਬਟ ਐਕਸਪ੍ਰੈਸ਼ਨ ਨਹੀਂ ਦੇ ਪਾਏਗੀ ਮੇਰੇ ਤੇ।
ਹੂੰ
ਹਰ ਤਿੰਨ ਚਾਰ ਸੈਕਿੰਡ ਬਾਅਦ, ਕਿਉਂਕਿ Ai ਅੱਠ ਸੈਕਿੰਡ ਦੀ ਵੀਡੀਓ ਜਨਰੇਟ ਕਰਦੀ ਹੈ, ਹਰ ਤਿੰਨ ਚਾਰ ਸੈਕਿੰਡ ਬਾਅਦ ਮੇਰਾ ਫੇਸ ਚੇਂਜ ਹੋਏਗਾ।
ਹੂੰ
ਹੁਣ ਜਿਹੜੀ ਉਹ ਵੀਡੀਓ ਦੀ ਗੱਲ ਹੋ ਰਹੀ ਹੈ, ਜਿਹੜੀ ਬੈੱਡ ਦੇ ਵਿੱਚ ਉਹ ਲੜਕੀ ਦੇ ਨਾਲ ਉਹ ਵੀਡੀਓ ਹੈ ਤੇ ਉਹ ਬੈਠੇ ਆ, ਤੇ ਦੇਖੋ ਗੱਲ ਇਹ ਹੈ, ਪਹਿਲੀ ਗੱਲ ਉਹ ਹਾਂ ਬੈੱਡਰੂਮ ਦੀ ਵੀ ਹੈ, ਉਹ ਉਹਨੂੰ ਧਿਆਨ ਨਾਲ ਦੇਖਣਾ ਪਏਗਾ।
ਹੂੰ ਬੈੱਡਰੂਮ ਦੀ ਵੀਡੀਓ ਹੈ ਜੀ ਇੱਕ। ਹੂੰ
ਮੈਂ ਨਹੀਂ ਕਹਿ ਰਿਹਾ ਕਿ ਉਹ ਅਸਲੀ ਹੈ ਉਹ ਫੇਕ ਹੈ, ਮੈਂ ਇਹ ਕਹਿ ਰਿਹਾ ਵੀ ਉਹਨੂੰ ਧਿਆਨ ਨਾਲ ਵਾਚ ਕਰਨ ਦੀ ਜ਼ਰੂਰਤ ਹੈ, ਉਹ ਵੱਡੀ ਸਕਰੀਨ ਤੇ ਹੀ ਵਾਚ ਹੋਏਗੀ। ਇਹ ਨਹੀਂ ਹੋਣਾ ਚਾਹੀਦਾ।
ਇਹਦੇ ਇਹਦੇ ਵਿੱਚ ਕਿਸੇ ਵਿਰੋਧੀ ਧਿਰ ਦੀ ਕੋਈ ਚਾਲ ਵੀ ਹੋ ਸਕਦੀ ਹੈ, ਕਿਵੇਂ ਲੱਗਦਾ?
ਦੇਖੋ ਡੈਫੀਨਿਟਲੀ
ਕਿਉਂਕਿ ਹੋਰ ਕੋਈ ਜਿਵੇਂ ਕਹਿੰਦੇ ਕੋਈ ਮੁੱਦਾ ਨਹੀਂ ਰਿਹਾ ਹੈਗਾ ਹੁਣ।
ਨਸ਼ੇ ਦੇ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਜੀ, ਤੁਸੀਂ ਸੋਚ ਨਹੀਂ ਸਕਦੇ। ਅਸੀਂ ਜਨਤਾ ਦੇ ਵਿੱਚ ਵਿਚਰਦੇ ਹਾਂ, ਜਿਨ੍ਹਾਂ ਦੇ ਪੁੱਤ, ਜਿਨ੍ਹਾਂ ਦੀਆਂ ਧੀਆਂ ਨਸ਼ੇ ਤੋਂ ਬਚ ਰਹੇ ਹੈ, ਉਹ ਕਿੰਨੀਆਂ ਦੁਆਵਾਂ ਦਿੰਦੇ ਹੋਣਗੇ।
ਬਿਲਕੁਲ।
ਠੀਕ ਹੈ, ਸਰਕਾਰ ਦੇ ਵਿੱਚ ਕਮੀਆਂ ਹਰੇਕ 'ਚ ਹੁੰਦੀਆਂ, ਕੋਈ ਵੀ ਪਰਫੈਕਟ ਨਹੀਂ ਹੋ ਸਕਦਾ। ਉਹ ਸਾਢੇ ਤਿੰਨ ਕਰੋੜ ਲੋਕਾਂ ਦਾ ਮੁੱਖ ਮੰਤਰੀ ਹੈ, ਉਸ ਦੀ ਕਿਰਦਾਰ ਦੀ ਖੁਸ਼ੀ ਇਸ ਤਰ੍ਹਾਂ ਨਹੀਂ ਹੋ ਸਕਦੀ, ਉਸ ਦਾ ਕਿਰਦਾਰ ਨੂੰ ਤੁਸੀਂ ਧੁੰਮਲ ਨਹੀਂ ਕਰ ਸਕਦੇ, ਦਾਗਲ ਨਹੀਂ ਕਰ ਸਕਦੇ, ਦੁਨੀਆ ਉਹਨਾਂ ਦੇ ਨਾਲ ਹੈ। ਫਿਰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਵਿਰੋਧੀ ਧਿਰ ਜਿਹੜੇ ਹੈਗੇ ਨੇ ਲਗਾਤਾਰ ਭਗਵੰਤ ਸਿੰਘ ਮਾਨ ਦੇ ਉੱਪਰ ਤੰਜ ਕੱਸਦੇ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਜਿਹੜਾ ਹੈਗਾ ਮਾਣਯੋਗ ਅਦਾਲਤ ਦੇ ਵਿੱਚ ਚਲਾ ਜਾਂਦਾ ਤੇ ਮਾਣਯੋਗ ਅਦਾਲਤ ਦੇ ਵਿੱਚ ਕੀ ਫੈਸਲਾ ਲਿਆ ਗਿਆ ਉਸ ਦੇ ਬਾਰੇ ਵੀ ਜਾਣਕਾਰੀ ਲਵਾਂਗੇ ਤੇ ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਸਾਡੇ ਨਾਲ ਸੀਨੀਅਰ ਪੱਤਰਕਾਰ anuragsharma ਨੇ ਗੱਲਬਾਤ ਕਰ ਲੈਂਦੇ ਹਾਂ। ਸ਼ਰਮਾ ਜੀ, ਸਭ ਤੋਂ ਪਹਿਲਾ ਸਵਾਲ ਹੈ, ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨਾ ਅੱਜ ਇੱਕ ਟ੍ਰੈਂਡ ਜਿਹਾ ਬਣ ਗਿਆ ਹੈਗਾ। ਜਿਹੜੇ ਰਾਜਨੀਤਿਕ ਲੋਕ ਨੇ ਇੱਕ ਦੂਜੇ ਦੇ ਪਰਸਨਲ ਜਿਹੜੇ ਹੈਗੇ ਨੇ ਚੀਜ਼ਾਂ ਜਿਹੜੀ ਹੈਗੀਆਂ ਨੇ ਉਹ ਸੋਸ਼ਲ ਮੀਡੀਆ ਤੇ ਪਾਉਣੀ ਸ਼ੁਰੂ ਕਰਤੀਆਂ, ਰਾਜਨੀਤੀ ਕਿੱਧਰ ਨੂੰ ਜਾ ਰਹੀ ਹੈ? ਤੇ ਦੂਜਾ ਮੇਰਾ ਸਵਾਲ ਨਾਲ ਦੀ ਨਾਲ ਕਰਾਂਗਾ ਕਿ ਕੀ ਇਹ ਵੀਡੀਓ ਕਿੰਨੀ ਕੁ ਇਹਦੇ ਵਿੱਚ ਸੱਚਾਈ ਹੈ, ਇਹ Ai ਦੀ ਬਣੀ ਆ ਜਾਂ ਵਾਕਈ ਹੀ ਉਹ ਵੀਡੀਓ ਸੱਚ ਹੈ?
ਹੂੰ ਦੇਖੋ, ਜਿਹੜਾ ਤੁਸੀਂ ਸਭ ਤੋਂ ਪਹਿਲਾਂ ਤਾਂ ਆਪਾਂ ਇਸ ਗੱਲ ਦੇ ਉੱਤੇ ਚਰਚਾ ਕਰਦੇ ਹਾਂ ਕਿ ਇਹ ਵੀਡੀਓ ਓਰੀਜਨਲ ਹੈ ਕਿ A I ਤੋਂ ਹੈ। ਇੰਟੈਲੀਜੈਂਸ ਜਿਹੜੀ ਕਹਿੰਦੇ ਆ ਨਾ ਅੱਜ ਕੱਲ੍ਹ, ਮਤਲਬ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਹੈ, ਬਹੁਤ ਤੇਜ਼ੀ ਦੇ ਨਾਲ ਵਾਇਰਲ ਕਰ ਰਹੀ ਹੈ ਚੀਜ਼ਾਂ ਨੂੰ।
ਆਰਟੀਫਿਸ਼ੀਅਲ ਇੰਟੈਲੀਜੈਂਸ,
ਤੁਸੀਂ ਦੇਖੋਗੇ ਅੱਜ ਦੇ ਯੁੱਗ ਦੇ ਵਿੱਚ ਇਸ ਤਰ੍ਹਾਂ ਦੀਆਂ ਵੀਡੀਓਜ਼ ਆ ਰਹੀਆਂ ਨੇ ਕਿ ਤੁਸੀਂ ਦੋ ਫੋਟੋਆਂ ਦਿਓ, ਅਗਰ ਮੈਂ ਆਪਣੀ ਫੋਟੋ ਦਿੰਦਾ ਤਾਂ ਮੇਰੇ ਬਚਪਨ ਦੀ ਫੋਟੋ ਮੇਰੇ ਨਾਲ ਆ ਜੂਗੀ, ਠੀਕ ਹੈ।
ਹੂੰ
ਉਹ ਇੰਟੈਲੀਜੈਂਸ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਇਹ ਬਣਾ ਰਹੀ ਹੈ। ਇਸ ਤੋਂ ਇਲਾਵਾ ਇੱਕ ਲੜਕੀ ਆਪਣੀ ਫੋਟੋ ਪਾਉਂਦੀ ਹੈ ਤੇ ਉਸ ਦਾ ਸਾੜੀ ਵਾਲਾ ਅਵਤਾਰ ਆ ਜਾਏਗਾ, ਜਾਂ ਉਹ ਜਿਸ ਤਰ੍ਹਾਂ ਦਾ ਭਰੂਗੀ, as teacher, as doctor, as policeman, ਕੁਝ ਵੀ ਉਹ ਬੰਦਾ ਭਰਦਾ ਹੈ ਤੇ ਉਸ ਦੀ ਉਸ ਤਰ੍ਹਾਂ ਦੀ ਤਸਵੀਰ ਬਣ ਕੇ ਆ ਜਾਂਦੀ ਹੈ।
ਜੀ।
ਫਿਰ ਅਜਿਹੇ ਯੁੱਗ ਦੇ ਵਿੱਚ ਇਹ ਵੀਡੀਓ, ਇਸ ਦੇ ਉੱਤੇ ਗੱਲਬਾਤ ਕਰਨਾ ਹੀ ਬੇਫਜ਼ੂਲ ਹੈ। ਕਾਰਨ ਕੀ ਹੈ ਕਿ ਇਹ ਆਮ ਗੱਲ ਹੋ ਗਈ ਹੈ, ਕੋਈ ਵੀ ਬਣਾ ਸਕਦਾ। ਤੁਸੀਂ ਤੇ ਮੈਂ ਖੜੇ ਹਾਂ ਤੇ ਸਾਡੀ ਕੋਈ ਵੀ ਵੀਡੀਓ ਬਣ ਸਕਦੀ ਹੈ। ਕੋਈ ਬੰਦਾ ਇਸ ਦਾ ਫੋਟੋ ਸ਼ੂਟ ਚੱਕੇਗਾ ਤੇ ਉਸ ਨੂੰ ਕਮਾਂਡ ਦੇਗਾ, ਕਮਾਂਡ ਦੇਗਾ, ਉਹ ਜਨਰੇਟ ਕਰਕੇ ਦੇ ਦੂਗੀ। ਹੁਣ ਇਸ ਦੀ ਘੋਖ ਕਿਵੇਂ ਹੋਊਗੀ ਵੀ ਓਰੀਜਨਲ ਹੈ ਕਿ ਡੁਪਲੀਕੇਟ ਹੈ? ਦੇਖੋ, ਕੁਝ ਚੀਜ਼ਾਂ ਨੇ ਮੈਂ ਕਹਿੰਦਾ ਜਿਹੜੀਆਂ ਕਿ ਵੀਡੀਓ ਦਿਖਾਈ ਜਾ ਰਹੀ ਹੈ, ਇੱਕ ਵਿਅਕਤੀ ਹੈ ਜਿਹੜਾ ਕਿ ਵਿਦੇਸ਼ ਦੀ ਧਰਤੀ ਦੇ ਉੱਤੇ ਬੈਠਾ, ਉਸਨੇ ਉੱਥੋਂ ਵੀਡੀਓ ਵਾਇਰਲ ਕੀਤੀ ਹੈ ਤੇ ਉਹ ਇਸ ਗੱਲ ਦਾ ਚੈਲੰਜ ਵੀ ਕਰਦਾ ਕਿ ਜੇਕਰ ਕੋਈ ਇਹਨੂੰ ਫੇਕ ਸਾਬਿਤ ਕਰੇਗਾ ਤੇ ਮੈਂ ਉਸ ਤੇ ਪੰਜ ਕਰੋੜ ਰੁਪਏ ਦਾ ਇਨਾਮ ਦਿਆਂਗਾ, ਜਾਂ ਬਹੁਤ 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 ਕੁਝ ਕਹਿ ਰਿਹਾ ਉਹ ਬੰਦਾ।
ਉਹਦੀ ਗੱਲਾਂ ਤੇ ਸੱਚਾਈ ਵੀ ਕਿੰਨੀ ਕੁ ਹੈ ਜਿਹੜਾ ਉਹ ਕਹਿ ਰਿਹਾ ਪੰਜ ਕਰੋੜ ਰੁਪਏ ਦੇਊਂਗਾ, ਬਾਹਰ ਬੈਠਾ ਹੈਗਾ।
ਹੂੰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸ਼ਾਇਦ ਚੰਗੀ ਤਰ੍ਹਾਂ ਜਾਣਦਾ ਵੀ ਨਹੀਂ ਹੋਣਾ ਬੰਦਾ ਉਹ।
ਨਹੀਂ, ਪੁਰਾਣੇ ਦੋਸਤ ਹੈ ਜੀ, ਉਹ ਸ਼ਾਇਦ ਬੜੀ ਅੱਛੀ ਤਰੀਕੇ ਨਾਲ ਜਾਣਦਾ ਹੋਵੇਗਾ, ਕਹਿੰਦਾ, ਬਾਕੀ ਅਸੀਂ ਕੋਈ ਦੇਖਿਆ ਨਹੀਂ ਹੋਇਆ। ਹੁਣ ਉਸ ਤੇ ਕੁਝ ਪਹਿਲੂਆਂ ਦੇ ਉੱਤੇ ਅਸੀਂ ਵੀ ਘੋਖ ਕੀਤੀ ਹੈ। ਦੇਖੋ, ਮੈਂ ਆਪਣੇ ਬਾਰੇ ਦੱਸਦਾ ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਯਾਰ ਐਵੇਂ ਬੋਲਣ ਲੱਗ ਜਾਂਦੇ ਆ। ਮੇਰਾ ਜਿਹੜਾ ਕੈਰੀਅਰ ਹੈ ਅੱਜ ਦੇ ਟਾਈਮ ਦੇ ਵਿੱਚ ਬਾਈ ਸਾਲ ਹੋ ਗਏ ਮੈਨੂੰ। ਮੈਂ ਪ੍ਰੋਡਕਸ਼ਨ ਦੇ ਵਿੱਚ ਸੀਰੀਅਲ ਵੀ ਕੀਤੇ, ਫਿਲਮਾਂ ਵੀ ਕੀਤੀਆਂ ਨੇ, ਗ੍ਰਾਫਿਕਸ ਦੇ ਉੱਤੇ ਵੀ ਕੰਮ ਕੀਤਾ, ਐਡੀਟਿੰਗ ਦੇ ਉੱਤੇ ਵੀ ਕੰਮ ਕੀਤਾ। ਨਾਰਮਲ ਜੇਕਰ ਮੈਂ ਗੱਲ ਕਰ ਲਾਂ ਕਿ ਇੱਕ ਸੈਕਿੰਡ ਦੇ ਵਿੱਚ ਪੱਚੀ ਫਰੇਮ ਹੁੰਦੇ ਆ ਜਿਹੜੇ ਇੰਡੀਆ ਦੇ ਵਿੱਚ ਵੀਡੀਓ ਚੱਲਦੀ ਹੈ, ਜਿਹੜੀ ਵਿਦੇਸ਼ਾਂ ਦੇ ਵਿੱਚ ਵੀਡੀਓ ਚੱਲਦੀ ਹੈ ਉਹਦੇ ਛੱਬੀ ਫਰੇਮ ਹੁੰਦੇ ਆ। ਇਸ ਤੋਂ ਇਲਾਵਾ ਜਿਹੜੀ ਵੱਡੇ ਉਸ ਤੇ ਚੱਲਦੀਆਂ ਨੇ, ਜਿਵੇਂ ਫੋਰ ਕੇ ਦੀ ਗੱਲ ਕਰਦੇ ਹਾਂ, ਅੱਜ ਫਾਈਵ ਕੇ ਆ ਗਿਆ।
ਠੀਕ ਹੈ
ਆਪਣੇ ਇੰਡੀਆ ਦੇ ਵਿੱਚ ਬਹੁਤ ਸਾਰੇ ਥੀਏਟਰ ਜਿਹੜੇ ਹਜੇ ਟੂ ਕੇ ਆ ਜਾਂ ਇੱਕ ਹਜ਼ਾਰ ਅੱਸੀ ਉੱਨੀ ਸੌ ਵੀਹ ਨੇ।
ਜੀ।
ਸੋ ਇਸ ਤਰ੍ਹਾਂ ਇਹਨਾਂ ਦੀ ਰੈਜੂਲੇਸ਼ਨ ਤੇ ਫਰੇਮ ਨਿਰਧਾਰਤ ਹੁੰਦੇ ਆ। ਇੱਕ ਫੋਟੋ ਜਿਹੜੀ ਮੈਂ ਦੇਖੀ ਹੈ, ਤੁਹਾਨੂੰ ਮੈਂ ਉਹ ਆਪਾਂ ਨਸ਼ਰ ਵੀ ਕਰ ਦਿਆਂਗੇ ਨਾਲ। ਉਸ ਫੋਟੋ ਦੇ ਉੱਤੇ ਜੇਕਰ ਤੁਸੀਂ ਉਹਦੀ ਚੰਗੀ ਤਰ੍ਹਾਂ ਉਸ ਨੂੰ ਡਿਟੇਲ ਦੇ ਵਿੱਚ ਦੇਖੋਗੇ, A I ਕੀ ਕਰਦੀ ਹੈ? A I ਜਦੋਂ ਕੋਈ ਫੋਟੋ ਨੂੰ ਜਨਰੇਟ ਕਰਦੀ ਹੈ ਤਾਂ ਉਸ ਦੀ ਫੇਸ ਹੈ ਜਿਹੜਾ ਚੇਂਜ ਹੁੰਦਾ ਜਾਏਗਾ ਥੋੜ੍ਹੀ ਥੋੜ੍ਹੀ ਦੇਰ ਬਾਅਦ, ਇੱਕ ਤਰ੍ਹਾਂ ਦਾ ਕਰੈਕਟਰ ਨਹੀਂ ਦੇ ਸਕਦੀ ਉਹ, ਕਿਉਂਕਿ ਸ਼ਾਇਦ ਉਹ 'ਚ ਕਮੀ ਹੈ ਜਾਂ ਸੌਫਟਵੇਅਰ 'ਚ ਦਿੱਕਤ ਹੈ, ਜਾਂ ਫਿਰ ਇਸ ਕਰਕੇ ਉਹਨੂੰ ਇਸ ਤਰ੍ਹਾਂ ਦਾ ਡਿਜ਼ਾਈਨ ਕੀਤਾ ਗਿਆ ਕਿ ਲੋਕ ਇਹ ਨਾ ਸਮਝ ਲੈਣ ਕਿ ਤੇ ਓਰੀਜਨਲ ਇਹ ਫੋਟੋ ਹੈ।
ਜੀ, ਹੂੰ
ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦਿਖਾਇਆ ਕਿ ਸ਼ਿਵ ਭਗਵਾਨ ਨੰਦੀ ਜੀ ਦੇ ਨਾਲ ਹਿਮਾਲਿਆ ਦੇ ਵਿੱਚ ਘੁੰਮ ਰਹੇ ਆ। ਕੋਈ ਬੰਦਾ ਡੇ ਮਤਲਬ ਲਾਈਟ ਜਿਹੜੀ ਹੈ, ਰਾਤ ਦੀ ਲਾਈਟ ਦੇ ਵਿੱਚ ਉਹਨੂੰ ਸ਼ੂਟ ਕਰ ਰਿਹਾ, ਅਚਾਨਕ ਉਸ ਤੋਂ ਬਣ ਗਈ, ਉਹ ਵਾਇਰਲ ਹੋ ਰਹੀ ਹੈ, ਉਹ ਓਰੀਜਨਲ ਨਹੀਂ ਹੈ, A I ਦੀ ਉਹ ਤਿਆਰ ਕੀਤੀ ਗਈ ਹੈ।
ਜੀ।
ਸੋ ਹੁਣ ਆਪਾਂ ਆ ਜਾਂਦੇ ਹਾਂ ਭਗਵੰਤ ਮਾਨ ਵਾਲੀ ਵੀਡੀਓ ਦੇ ਉੱਤੇ। ਮੁੱਖ ਮੰਤਰੀ ਦੀ ਜਿਹੜੀ ਉਹ ਵੀਡੀਓ ਦਿਖਾਈ ਗਈ ਹੈ, ਉਸ ਦੇ ਵਿੱਚ ਉਹਨਾਂ ਦੀ ਦਾੜ੍ਹੀ ਬਿਲਕੁਲ ਟ੍ਰਿਮ ਹੈ, ਜ਼ੀਰੋ ਨੰਬਰ ਜਾਂ ਇੱਕ ਨੰਬਰ ਹੈ, ਠੀਕ ਹੈ, ਉਹਨਾਂ ਨੇ ਪੱਗ ਨਹੀਂ ਬੰਨੀ ਹੋਈ।
ਹੂੰ ਹੂੰ
ਜਦੋਂ ਦੇ ਮੁੱਖ ਮੰਤਰੀ ਬਣੇ ਆ ਭਗਵੰਤ ਸਿੰਘ ਮਾਨ, ਤੇ ਉਹਨਾਂ ਦੇ ਪੂਰੀ ਦਾੜ੍ਹੀ ਹੈ ਜਿਹੜੀ ਪੱਗ ਦੇ ਨਾਲ ਠੀਕ ਲੱਗਦੀ ਹੈ, ਕਟਵੀਂ ਹੈ ਪਰ ਦਾੜ੍ਹੀ ਹੈਗੀ ਹੈ। ਤੇ ਉਹਨਾਂ ਦਾ ਜਿਹੜਾ ਫੇਸ ਫੇਸ ਦਾ ਫਰਕ ਹੈ, ਦੂਜੀ ਗੱਲ ਹੈ ਉਹਨਾਂ ਦੀ ਜਿਹੜੀ ਬਾਡੀ ਫਿਜ਼ਿਕ ਹੈ ਉਹਦਾ ਫਰਕ ਹੈ।
ਹੂੰ
ਸੋ ਇਸ ਕਰਕੇ ਇਹ ਕਹਿ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਪੁਰਾਣੀ ਵੀਡੀਓ ਹੈ।
ਹੂੰ
ਜੇਕਰ ਉਹ ਪੁਰਾਣੀ ਵੀਡੀਓ ਤੇ ਹੁਣ ਕਿਉਂ ਉਹ ਵਾਇਰਲ ਕੀਤੀ ਜਾ ਰਹੀ ਹੈ?
ਹੂੰ
ਕਾਰਨ ਕੀ ਹੈ ਕਿ ਬਦਨਾਮ ਕਰਨਾ। ਕਹਿੰਦੇ ਹੈ ਕਿ ਜਦੋਂ ਤੁਸੀਂ ਕਿਸੇ ਬੰਦੇ ਨੂੰ ਡਰਾ ਨਾ ਸਕੋ, ਹਰਾ ਨਾ ਸਕੋ, ਤੇ ਫਿਰ ਸਭ ਤੋਂ ਜਿਹੜਾ ਅਖੀਰਲਾ ਹਥਿਆਰ ਲੋਕਾਂ ਕੋਲ ਹੁੰਦਾ, ਉਸ ਦੀ ਬਦਨਾਮੀ।
ਬਦਨਾਮੀ, ਬਿਲਕੁਲ।
ਠੀਕ ਹੈ, ਕਿਰਦਾਰ ਕੁਸ਼ੀ ਇਹਨੂੰ ਕਹਿ ਸਕਦੇ ਹਾਂ ਅਸੀਂ, ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੀਤੇ ਦਿਨੀ ਬਲਤੇਜ ਪੰਨੂ ਜਿਹੜੇ ਸਲਾਹਕਾਰ ਨੇ ਭਗਵੰਤ ਮਾਨ ਦੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਵੀ ਉਹਨਾਂ ਨੇ ਇਹ ਗੱਲ ਕਹੀ ਹੈ।
ਹੂੰ
ਉਹਨਾਂ ਨੇ ਕਿਹਾ ਕਿ ਬਿਲਕੁਲ ਗਲਤ ਹੈ ਵੀਡੀਓ, ਇਹ ਓਰੀਜਨਲ ਨਹੀਂ ਹੈ, ਬਦਨਾਮੀ ਕੀਤੀ ਜਾ ਰਹੀ ਹੈ। ਉਹਨਾਂ ਨੇ ਅਸ਼ਵਨੀ ਸ਼ਰਮਾ ਜੋ ਕਿ ਪ੍ਰਧਾਨ ਨੇ ਤੇ ਉਹ ਬੀਜੇਪੀ ਦੇ, ਤੇ ਉਹਨਾਂ ਨੇ ਕੋਈ ਸਵਾਲ ਕੀਤਾ ਸੀ।
ਬੀਜੇਪੀ,
ਉਹ ਕਹਿੰਦੇ ਵੀ ਜਦੋਂ ਕੋਰਟ 'ਚ ਮਾਮਲਾ ਚਲਿਆ ਗਿਆ, ਬਲਤੇਜ ਪੰਨੂ ਕਹਿੰਦੇ ਕਿ ਅਸ਼ਵਨੀ ਸ਼ਰਮਾ ਕਿਉਂ ਸਵਾਲ ਕਰ ਰਹੇ?
ਬਿਲਕੁਲ।
ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਸਾਡੇ ਕੋਲ ਡੇਢ ਡੇਢ ਦਰਜਨ, ਮਤਲਬ ਅਠਾਰਾਂ ਦੇ ਲਗਭਗ ਅਕਾਊਂਟ ਨੇ ਜਿਹੜੇ ਕਿ ਇਸ ਵੀਡੀਓ ਨੂੰ ਵਾਇਰਲ ਕਰ ਰਹੇ, ਉਹ ਸਾਰੇ ਬੀਜੇਪੀ ਨਾਲ ਸੰਬੰਧਿਤ ਹੈ। ਉਹਨਾਂ ਨੇ ਸਿੱਧਾ ਬੀਜੇਪੀ ਨੂੰ ਇਸ ਦੇ ਉੱਤੇ ਟਾਰਗੇਟ ਕਰਤਾ ਜਾਂ ਕਿਹਾ ਕਿ ਬੀਜੇਪੀ ਨੇ ਭਗਵੰਤ ਮਾਨ ਨੂੰ ਟਾਰਗੇਟ ਕੀਤਾ।
ਟਾਰਗੇਟ ਕੀਤਾ,
ਪਰ ਜਿਹੜਾ ਬੰਦਾ ਬਾਹਰ ਬੈਠਾ ਵਿਦੇਸ਼ ਦੀ ਧਰਤੀ ਤੋਂ ਇਹ ਸਾਰੀ ਵੀਡੀਓਜ਼ ਉਹ ਕਰ ਰਿਹਾ, ਉਹ ਖੁਦ ਚੈਲੰਜ ਕਰ ਰਿਹਾ।
ਟਾਰਗੇਟ ਕੀਤਾ, ਬਿਲਕੁਲ।
ਉਹ ਕਹਿੰਦਾ ਮੈਂ ਵਿਕਦਾ ਨਹੀਂ ਆ, ਮੈਂ ਵਿਕਾਂਗਾ ਨਹੀਂ, ਜੇ ਵਿਕਣਾ ਹੋਇਆ ਤਾਂ ਮੈਂ ਹੋਰ ਕਿਤੇ ਵਿਕ ਜਾਵਾਂ। ਸੋ ਉਹ ਚੀਜ਼ਾਂ ਨੇ। ਦੂਜੀ ਗੱਲ ਇਹ, ਉਸ ਤੋਂ ਬਾਅਦ ਮਾਮਲਾ ਮਾਨਯੋਗ ਅਦਾਲਤ ਦੇ ਵਿੱਚ ਚਲਾ ਜਾਂਦਾ। ਮੋਹਾਲੀ ਦੀ ਅਦਾਲਤ ਵਿੱਚ ਜੋ ਮਾਮਲਾ ਗਿਆ, ਉਹਨਾਂ ਨੇ ਕਿਹਾ ਚੌਵੀ ਘੰਟੇ ਦੇ ਅੰਦਰ ਅੰਦਰ ਇਸ ਵੀਡੀਓ ਨੂੰ ਡਿਲੀਟ ਕੀਤਾ ਜਾਵੇ ਤੇ ਇਹ ਸਰਚਿੰਗ ਤੇ ਵੀ ਨਾ ਆਏ।
ਮੈਂ ਸਾਰੇ ਪਲੇਟਫਾਰਮ ਤੋਂ ਜਿੰਨੇ ਵੀ ਸੋਸ਼ਲ ਮੀਡੀਆ ਦੇ ਉੱਪਰ ਨੇ।
ਤੇ ਹਾਂ, ਮਤਲਬ ਗੂਗਲ ਤੋਂ ਵੀ ਸਰਚਿੰਗ ਗੂਗਲ ਤੇ ਹੁੰਦੀ ਹੈ ਤੇ ਫੇਸਬੁੱਕ ਦੇ ਉੱਤੋਂ ਵੀ ਇਹ ਡਿਲੀਟ ਹੋ ਜੇ। ਪਰ ਉਹ ਹਜੇ ਡਿਲੀਟ ਨਹੀਂ ਹੋਈ ਪ੍ਰੋਪਰ, ਹਜੇ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਡਾਊਨਲੋਡ ਹੋ ਚੁੱਕੀ ਹੈ। ਜਦੋਂ ਕੋਈ ਚੀਜ਼ ਆਉਂਦੀ ਹੈ, ਵਾਇਰਲ ਹੁੰਦੀ ਹੈ, ਤੇ ਬਹੁਤ ਸਾਰੇ ਲੋਕ ਇਹਨੂੰ ਡਾਊਨਲੋਡ ਕਰ ਲੈਂਦੇ। ਹੁਣ ਮੈਂ A I ਤੇ ਆਉਣਾ, ਕਿਉਂਕਿ A I ਇੱਕ ਐਸਾ ਟੂਲ ਹੈ ਜਿਸ ਦੇ ਉੱਤੇ ਮੈਂ ਦੋ ਤਿੰਨ ਮਹੀਨੇ ਲਗਾਤਾਰ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਦੇਖਿਆ, ਦਿਨ ਰਾਤ ਉਹਨੂੰ ਚੈੱਕ ਕੀਤਾ, ਉਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਮਤਲਬ ਜਿਹੜੇ ਐਕਸਪਰਟ ਨੇ ਸਿਰਫ ਉਹੀ ਕੰਮ ਕਰ ਸਕਦੇ ਆ, ਆਮ ਲੋਕਾਂ ਲਈ ਸਿਰਫ ਇੱਕ ਐਡ ਪੈਸੇ ਇਕੱਠੇ ਕਰਨ ਦੀ ਹੈ। ਉਹ ਐਡ ਦੇ ਦਿੰਦੇ ਆ, ਲੋਕ ਉਹਨੂੰ ਡਾਊਨਲੋਡ ਕਰਦੇ ਆ, ਪਰ ਉਹ ਚਲਾ ਨਹੀਂ ਪਾਉਂਦੇ ਜਦੋਂ ਤੱਕ ਸਿੱਖਦੇ ਨਹੀਂ। ਜਿਹੜੀ ਇਹ ਵੀਡੀਓ ਹੈ, ਤੁਸੀਂ ਉਹਦੀ ਬਾਡੀ ਲੈਂਗੁਏਜ ਚੈੱਕ ਕਰੋ, ਤੁਸੀਂ ਉਹਦੇ ਫੇਸ ਨੂੰ ਜੇਕਰ ਚੰਗੀ ਤਰ੍ਹਾਂ ਦੇਖੋਗੇ ਨਾ, ਮੈਂ ਇਹ ਕਲੀਅਰ ਕਰਨਾ ਚਾਹੁੰਦਾ, ਜਦੋਂ ਫੇਸ ਜਾਂ ਤਾਂ ਹੁਣ ਮੈਂ ਮੇਰੀ ਤੁਸੀਂ ਇਹ ਵੀਡੀਓ ਬਣ ਰਹੀ ਹੈ, ਇਹ 'ਚ ਮੇਰਾ ਫੇਸ ਚੇਂਜ ਨਹੀਂ ਹੋਏਗਾ, ਇੱਧਰਲੀ ਪ੍ਰੋਫਾਈਲ ਵੱਖਰੀ ਹੋਊਗੀ, ਇੱਧਰਲੀ ਪ੍ਰੋਫਾਈਲ ਵੱਖਰੀ ਹੋਊਗੀ, ਸਟੇਟ ਪ੍ਰੋਫਾਈਲ ਵੱਖਰੀ ਹੋਊਗੀ, ਐਵੇਂ ਤੁਹਾਡੀ ਹੈ।
ਹਾਂ, ਬਿਲਕੁਲ ਫਰਕ ਲੱਗਦਾ ਜੀ। ਜੀ।
ਪਰ ਜੇ ਮੇਰੀ ਵੀਡੀਓ ਤੁਸੀਂ ਇਹੀ ਸੇਮ A I ਨਾਲ ਬਣਾਓਗੇ, ਉਹ ਸਾਰਾ ਐਟਮੋਸਫੇਅਰ ਇਹੀ ਦੇ ਦੂਗੀ, ਇਹੀ ਮਾਈਕ ਦੇ ਦੂਗੀ, ਇਹੀ ਕੱਪੜੇ ਦੇ ਦੂਗੀ, ਬਟ ਐਕਸਪ੍ਰੈਸ਼ਨ ਨਹੀਂ ਦੇ ਪਾਏਗੀ ਮੇਰੇ। ਤੇ ਹਰ ਤਿੰਨ ਚਾਰ ਸੈਕਿੰਡ ਬਾਅਦ, ਕਿਉਂਕਿ A I ਅੱਠ ਸੈਕਿੰਡ ਦੀ ਵੀਡੀਓ ਜਨਰੇਟ ਕਰਦੀ ਹੈ, ਹਰ ਤਿੰਨ ਚਾਰ ਸੈਕਿੰਡ ਬਾਅਦ ਮੇਰਾ ਫੇਸ ਚੇਂਜ ਹੋਏਗਾ, ਕੁਛ ਨਾ ਕੁਛ ਪਾਰਟ, ਕਿਤੇ ਨੱਕ ਚੇਂਜ ਹੋਏਗਾ, ਕਿਤੇ ਅੱਖਾਂ ਚੇਂਜ ਹੋਣਗੀਆਂ, ਕਿਉਂਕਿ ਜਦੋਂ ਮੈਂ ਗੱਲ ਕਰ ਰਿਹਾ ਮੇਰੀਆਂ ਅੱਖਾਂ ਸਾਹਮਣੇ ਸਾਹਮਣੇ ਹੀ ਦੇਖਣਗੀਆਂ। ਜਦੋਂ A I ਹੈ, ਮੈਂ ਦੇਖ ਸਾਹਮਣੇ ਰਿਹਾ, ਮੇਰੀ ਅੱਖਾਂ ਇੱਥੇ ਹੋਣਗੀਆਂ, ਉਹ A I ਹੈ। ਠੀਕ
ਇਹ ਬਹੁਤ ਇਹ ਚੀਜ਼ਾਂ ਲੋਕਾਂ ਨੂੰ ਜ਼ਿਆਦਾਤਰ ਪਤਾ ਨਹੀਂ ਆ, ਉਹ ਇਹ ਚੀਜ਼ਾਂ ਨੂੰ ਮਤਲਬ ਜਿਹੜੀਆਂ ਵੀਡੀਓਜ਼ ਵਾਇਰਲ ਹੁੰਦੀਆਂ ਸੱਚ ਮੰਨ ਲੈਂਦੇ ਨੇ ਕਈ ਵਾਰੀ।
ਨਹੀਂ ਪਤਾ। ਹੂੰ ਹੂੰ
ਜਿਵੇਂ ਤੁਸੀਂ ਦੱਸ ਰਹੇ ਹੋ ਕਿ A I ਰਾਹੀਂ ਜਿਵੇਂ ਫੇਸ ਆ ਜਿਹੜਾ ਕੁਝ ਕੁਝ ਸਕਿੰਟਾਂ ਬਾਅਦ ਜਾਂ ਮਿੰਟਾਂ ਬਾਅਦ ਜਿਹੜਾ ਹੈਗਾ ਚੇਂਜ ਹੁੰਦਾ ਰਹਿੰਦਾ।
ਹਾਂ,
ਉਹ ਤੁਹਾਡੇ ਵਾਲੀ ਗੱਲ ਵੀ ਦੇਖ ਆਪਾਂ ਸਿੱਧਾ ਰਹੇ ਹਾਂ, ਪਰ ਥੋੜੇ ਸੈਕਿੰਡ ਬਾਅਦ ਦੇਖਦੇ ਹਾਂ ਤਾਂ ਨਾਲ ਪਿੱਛੇ ਮਤਲਬ ਅੱਖਾਂ ਘੁੰਮ ਜਾਂਦੀਆਂ ਨੇ।
ਚੇਂਜ ਆਏਗਾ, ਚੇਂਜ ਬਹੁਤ ਚੇਂਜ ਆਏਗਾ, ਔਰ ਜੇਕਰ ਬੰਦਾ ਧਿਆਨ ਨਾਲ ਦੇਖੇਗਾ, ਵੱਡੀ ਸਕਰੀਨ ਤੇ ਦੇਖੇਗਾ, ਉਹਨੂੰ ਚੇਂਜ ਦਿਖੇਗਾ। ਈਵਨ ਤੁਸੀਂ ਕੋਈ ਖੁਦ ਕਰੈਕਟਰ ਜਨਰੇਟ ਕਰੋ, ਖੁਦ A I ਚ ਕਰੈਕਟਰ ਜਨਰੇਟ ਕਰੋ, ਅਸੀਂ ਕਰਕੇ ਦੇਖਿਆ ਤੇ ਉਹ ਕਰੈਕਟਰ ਸੇਮ ਨਹੀਂ ਰਹੇਗਾ।
ਹੂੰ
ਮੈਂ ਇੱਕ ਸਟੋਰੀ ਬਣਾਈ ਹੈ ਪਿੱਛੇ ਜੇ, ਕਾਰਟੂਨ ਦੀ ਉੱਤੇ ਸਟੋਰੀ ਬਣਾਈ ਹੈ ਮੈਂਨੇ, A I ਤੇ ਉਹ ਸਾਰਾ ਕੰਮ ਕੀਤਾ। ਉਹਦੇ 'ਚ ਵੌਇਸ ਓਵਰ ਮੇਰਾ, ਉਹਦੇ 'ਚ ਸਕ੍ਰਿਪਟ ਮੇਰੀ ਹੈ, ਵੀਡੀਓ ਜਿਹੜੀ ਜਨਰੇਟ ਹੋਈਆਂ ਨੇ ਉਹ A I ਤੋਂ ਹੋਈਆਂ। ਮੈਂ ਜਦੋਂ ਐਡੀਟਰ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਇਹ ਵੀਡੀਓ ਦੇ ਵਿੱਚ ਫੇਸ ਚੇਂਜ ਹੋਇਆ, ਉਹ ਕਹਿੰਦਾ ਜੀ ਇਹ ਇੰਨੇ ਸੈਕਿੰਡ ਤੋਂ ਬਾਅਦ ਨਹੀਂ ਦੇਗੀ। ਜਦੋਂ ਫਿਰ ਮੈਂ ਆਪ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਸੇਮ ਕੰਡੀਸ਼ਨ ਸੀਗੀ। ਹੁਣ ਜਿਹੜੀ ਉਹ ਵੀਡੀਓ ਦੀ ਗੱਲ ਹੋ ਰਹੀ ਹੈ, ਜਿਹੜੀ ਬੈੱਡ ਦੇ ਵਿੱਚ ਉਹ ਲੜਕੀ ਦੇ ਨਾਲ ਉਹ ਵੀਡੀਓ ਹੈ ਤੇ ਉਹ ਬੈਠੇ ਆ, ਤੇ ਦੇਖੋ ਗੱਲ ਇਹ ਹੈ, ਪਹਿਲੀ ਗੱਲ
ਬੈਡਰੂਮ ਦੀ ਵੀਡੀਓ ਹੈ ਜੀ ਇੱਕ।
ਹਾਂ, ਬੈਡਰੂਮ ਦੀ ਵੀ ਹੈ। ਉਹ ਉਹਨੂੰ ਧਿਆਨ ਨਾਲ ਦੇਖਣਾ ਪਏਗਾ। ਮੈਂ ਨਹੀਂ ਕਹਿ ਰਿਹਾ ਕਿ ਉਹ ਅਸਲੀ ਹੈ, ਉਹ ਫੇਕ ਹੈ। ਮੈਂ ਇਹ ਕਹਿ ਰਿਹਾ ਵੀ ਉਹਨੂੰ ਧਿਆਨ ਨਾਲ ਵਾਚ ਕਰਨ ਦੀ ਜ਼ਰੂਰਤ ਹੈ। ਉਹ ਵੱਡੀ ਸਕਰੀਨ ਤੇ ਹੀ ਵਾਚ ਹੋਏਗੀ, ਕਿਉਂਕਿ ਉਹ ਪਿਕਸਲਾਈਟ ਹੋ ਜਾਏਗੀ, ਪਿਕਸਲ ਉਹਦੇ ਪਟ ਜਾਣਗੇ, ਕਿਉਂਕਿ ਮੋਬਾਈਲ ਦੀ ਰੈਜੂਲੇਸ਼ਨ ਬਹੁਤ ਛੋਟੀ ਹੁੰਦੀ ਹੈ। ਜਦੋਂ ਤੁਸੀਂ ਵੱਡੀ ਸਕਰੀਨ ਤੇ ਉਹਨੂੰ ਦੇਖੋਗੇ, ਪਿਕਸਲਾਈਟ ਪਿਕਸਲਾਈਟ ਹੋ ਜਾਊਗੀ। ਜਦੋਂ ਪਿਕਸਲਾਈਟ ਹੋਊਗੀ, ਉਹ ਆਪਣਾ ਸੱਚ ਆਪ ਬਿਆਨ ਕਰ ਦੂਗੀ। ਉਸ ਤੋਂ ਬਾਅਦ ਮੈਂ ਇੱਕ ਗੱਲ ਕਰਨਾ ਚਾਹੁੰਦਾ ਕਿ ਇਸ ਤਰ੍ਹਾਂ ਤੁਸੀਂ ਮੁੱਖ ਮੰਤਰੀ ਦਾ ਕਿਰਦਾਰ ਗਿਰਾ ਨਹੀਂ ਸਕਦੇ, ਕਿਉਂਕਿ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ, ਉਸ ਤੋਂ ਪਹਿਲਾਂ ਐਮਪੀ ਬਣੇ।
ਬਿਲਕੁਲ।
ਲੋਕਾਂ ਨੇ ਉਹਨਾਂ ਨੂੰ ਉਦੋਂ ਜਿਤਾਇਆ ਸੀ ਜਦੋਂ ਆਮ ਆਦਮੀ ਪਾਰਟੀ ਦੀ ਹਜੇ ਹੋਂਦ ਵੀ ਨਹੀਂ ਸੀ।
ਬਿਲਕੁਲ, ਜਦੋਂ ਸਟਾਰਟਿੰਗ
ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਨਹੀਂ ਸੀਗੀ, ਤੇ ਲੋਕ ਭਗਵੰਤ ਮਾਨ ਨੂੰ ਪਿਆਰ ਕਰਦੇ ਆ। ਉਹਦਾ ਕਾਰਨ ਕੀ ਹੈ ਕਿ ਉਹ ਚਾਹੇ ਕਲਾਕਾਰ ਸੀ, ਉਦੋਂ ਵੀ ਪ੍ਰਸਿੱਧ ਸੀ, ਉਹਨਾਂ ਨੇ ਸਟਾਇਰ ਜਿਹੜੇ ਹੈ ਉਹ ਦਿੱਤੇ, ਉਦੋਂ ਵੀ ਪ੍ਰਸਿੱਧ ਸੀ। ਉਹ ਹਮੇਸ਼ਾ ਸਰਕਾਰ ਦੇ ਖਿਲਾਫ ਬੋਲੇ, ਇੱਕ ਕ੍ਰਾਂਤੀ ਦੇ ਰੂਪ ਦੇ ਵਿੱਚ ਲੋਕ ਉਹਨਾਂ ਨੂੰ ਦੇਖਦੇ ਵੀ ਇਹ ਲੋਕ ਕ੍ਰਾਂਤੀ ਲਿਆਉਣ ਵਾਲੇ ਆ। ਇਸ ਕਰਕੇ ਮੈਂ ਕਹਾਂਗਾ ਕਿ ਤਿੰਨ ਕਰੋੜ ਤੋਂ ਵੱਧ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਜਤਾਇਆ ਹੋਇਆ, ਤਾਂ ਹੀ ਚਾਰ ਸਾਲ ਦੇ ਲਗਭਗ ਹੋਣ ਵਾਲੇ ਆ ਕਿ ਸਰਕਾਰ ਚੱਲ ਰਹੀ ਹੈ। ਇਸ ਤਰ੍ਹਾਂ ਦੇ ਬੰਦੇ ਨੂੰ ਜਦੋਂ ਉਹ ਡਰਾ ਨਹੀਂ ਸਕੇ, ਖਰੀਦ ਨਹੀਂ ਸਕੇ, ਉਸ ਨੂੰ ਮੁੱਦਿਆਂ ਤੇ ਨਹੀਂ ਘੇਰ ਸਕੇ, ਤਾਂ ਫਿਰ ਇਸ ਤਰ੍ਹਾਂ ਦਾ ਪ੍ਰੋਪੋਗੰਡਾ ਇਸਤੇਮਾਲ ਕਰਨਾ ਕੋਈ ਵੱਡੀ ਗੱਲ ਨਹੀਂ ਹੈ, ਇਸਤੇਮਾਲ ਹੈ, ਪਰ ਇਹ ਨਹੀਂ ਹੋਣਾ ਚਾਹੀਦਾ ਸੀ। ਇਹ ਬਹੁਤ ਘਟੀਆ ਸਤਰ ਦੇ ਉੱਤੇ ਰਾਜਨੀਤੀ ਚਲੀ ਗਈ। ਕਿਸੇ ਦਾ ਕਿਰਦਾਰ ਖਰਾਬ ਕਰਨਾ, ਕਿਸੇ ਦੇ ਬੱਚਿਆਂ ਤੇ ਪਰਸਨਲ ਲਾਈਫ ਦੇ ਉੱਤੇ ਤੁਸੀਂ ਸਟਾਇਰ
ਹਾਂ, ਮੇਰਾ ਵੀ ਇਹੀ ਸਵਾਲ ਹੈ, ਇਹੀ ਸਵਾਲ ਸੀਗਾ।
ਹਾਂ।
ਦੇਖੋ ਜੀ, ਰਾਜਨੀਤੀ ਕਰਨੀ ਹੈ, ਪੰਜਾਬ ਦੇ ਮੁੱਦਿਆਂ ਤੇ ਕਰੋ, ਕਿਹੜੀਆਂ ਕਮੀਆਂ ਰਹਿ ਗਈਆਂ ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਵੀ ਯਾਰ ਇਹ ਕੰਮ ਨਹੀਂ ਹੋਏ ਹੈਗੇ?
ਮੁੱਦੇ ਚੱਕੋ ਨਾ।
ਜਦੋਂ ਲੱਗ ਰਿਹਾ ਕਿ ਕੰਮ ਨੇੜੇ ਲੱਗ ਰਹੇ ਨੇ, ਕੋਈ ਵੀ ਗੱਲ ਕਰੀਏ, ਅੱਜ ਤਰਨ ਤਾਰਨ ਦੀ ਇਲੈਕਸ਼ਨ ਚੱਲ ਰਹੀ ਹੈ ਜੀ, ਉਹਦੇ ਵਿੱਚ ਵੀ ਤੁਸੀਂ ਦੇਖੋ ਸੜਕਾਂ ਦਾ ਨਿਰਮਾਣ ਆ ਜਿਹੜਾ ਉਹ ਤਾਂ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਹੈਗਾ ਉਹ ਸ਼ੁਰੂਆਤ ਕਰ ਦਿੱਤੀ ਗਈ ਆ।
ਜੀ ਜੀ
ਹੋਰ ਗੱਲ ਕਰੀਏ, ਬਿਜਲੀ ਦਾ ਸਭ ਤੋਂ ਵੱਡਾ ਜਿਹੜਾ ਮੁੱਦਾ ਸੀਗਾ, ਕਿਉਂਕਿ ਆਮ ਲੋਕਾਂ ਨੂੰ ਬਿੱਲ ਆਉਂਦੇ ਸੀਗੇ, ਅੱਜ ਲੋਕ ਬੜੇ ਖੁਸ਼ ਨੇ, ਤਾਂ ਉਹ ਪੋਜ਼ਿਟਿਵਿਟੀ ਨੂੰ ਜਿਹੜੇ ਹੈਗੇ ਨੇ ਉਹ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਸਨਲ ਚੀਜ਼ਾਂ ਕੀ, ਹੁਣ ਇੱਕ ਬੰਦਾ ਪਰਸਨਲ ਲਾਈਫ ਦੇ ਵਿੱਚ ਕਿਤੇ ਵੀ ਜਾ ਸਕਦਾ, ਘੁੰਮ ਫਿਰ ਸਕਦਾ, ਖਾ ਪੀ ਸਕਦਾ, ਕਿਤੇ ਵੀ ਨਾਲ ਵੀ ਜਾ ਸਕਦਾ, ਪਰ ਇਹ ਚੀਜ਼ਾਂ
ਦੇਖੋ ਦੇਖੋ, ਮੈਂ ਇੱਥੇ ਰੰਧਾਵਾ ਸਾਹਿਬ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ। ਭਗਵੰਤ ਮਾਨ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਜਾਂ ਐਮਪੀ ਬਣਨ ਤੋਂ ਪਹਿਲਾਂ ਇੱਕ ਸਟਾਰ ਸੀਗੇ ਪੰਜਾਬ ਦੇ ਵਿੱਚ, ਕਾਮੇਡੀ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਕਰਦੇ ਸੀ ਮੰਚ ਤੇ। ਉਹ ਜਿਹੜੇ ਕਲਾਕਾਰ ਹੁੰਦੇ ਇਹਨਾਂ ਦੀ ਜ਼ਿੰਦਗੀ 'ਚ ਇੰਨੇ ਘਟਨਾਵਾਂ ਹੁੰਦੀਆਂ ਰਹਿੰਦੀਆਂ, ਕੋਈ ਮਤਲਬ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਜਿੱਥੇ ਤੁਸੀਂ ਜਾਓਗੇ ਉਸ ਤਰ੍ਹਾਂ ਦੇ ਲੋਕ ਤੁਹਾਨੂੰ ਮਿਲਣਗੇ। ਅੱਛਾ, ਖਾਣਾ ਪੀਣਾ ਹਰੇਕ ਦਾ ਹੁੰਦਾ, ਪਾਰਟੀਆਂ ਹਰੇਕ ਦੀਆਂ ਹੁੰਦੀਆਂ। ਇਸ ਤਰ੍ਹਾਂ ਦੀ ਜੇਕਰ ਕੋਈ ਵੀਡੀਓ ਕਹਿੰਦਾ ਕਿ ਹੈ ਜਾਂ ਸੀ, ਜੇ ਤਾਂ ਉਹ ਓਰੀਜਨਲ ਹੈ, ਫਿਰ ਤਾਂ ਅਸੀਂ ਉਸ ਦੇ ਉੱਤੇ ਕਿੰਤੂ ਪਰੰਤੂ ਕਰੀਏ। ਫਿਲਹਾਲ ਤਾਂ ਉਸ ਦਾ ਪਹਿਲਾਂ ਸਪਸ਼ਟੀਕਰਨ ਦਿਓ, ਉਹਦਾ ਸਪਸ਼ਟ ਕਰਨਾ ਲਾਜ਼ਮੀ ਹੈ ਕਿ ਉਹ ਸਪਸ਼ਟ ਓਰੀਜਨਲ ਹੈ ਕਿ ਨਹੀਂ ਹੈ। ਫਿਰ ਜੇਕਰ ਸਿਰਫ ਬੈਠਣਾ ਉੱਠਣਾ ਹੀ ਹੈ ਜਾਂ ਕੋਈ ਸ਼ਰਾਬ ਪੀਣ ਦੀ ਕਹਿ ਲਾਂ ਗੱਲ ਹੋ ਰਹੀ ਹੈ, ਉਹਦੇ ਵਿੱਚ ਹੱਥ ਦੇ ਵਿੱਚ ਗਲਾਸ ਹੈ, ਤੇ ਜਿਹੜੇ ਕਲਾਕਾਰ ਹੁੰਦੇ ਇਹਨਾਂ ਦੀ ਜਿਹੜੀ ਜ਼ਿੰਦਗੀ ਹੁੰਦੀ ਹੈ ਇਹਦੇ ਵਿੱਚ ਖਾਣਾ ਪੀਣਾ, ਪਾਰਟੀਆਂ ਕਰਨਾ ਇਹ ਆਮ ਗੱਲ ਹੁੰਦੀ ਹੈ। ਇਹ ਪੁਰਾਣੀ ਵੀਡੀਓ ਹੈ।
ਫਿਲਮ ਸ਼ੂਟ ਦੇ ਵਿੱਚ ਵੀ ਦੇਖਿਆ ਜਾਂਦਾ ਹੈਗਾ, ਦੇਖਿਆ ਜਾਂਦਾ ਸ਼ਰਾਬ ਮਤਲਬ ਪੀਂਦੇ ਨਹੀਂ ਹੈਗੇ, ਦਿਖਾਉਂਦੇ ਨੇ ਪੀਣ ਦੀ, ਮਤਲਬ ਇੱਕ ਤਰ੍ਹਾਂ ਦੀ ਐਕਟਿੰਗ ਕਰਦੇ ਨੇ, ਉਹ ਵੀ ਚੀਜ਼ਾਂ ਹੋ ਸਕਦੀਆਂ ਨੇ, ਬਹੁਤ ਕੁਝ ਨਿਕਲ ਕੇ ਸਾਹਮਣੇ ਆ
ਸਾਰਾ ਕੁਝ। ਦੇਖੋ, ਮੈਂ ਕਹਿੰਦਾ ਸ਼ਰਾਬ ਅਸੀਂ ਵੀ ਸ਼ੂਟ ਕਰਦੇ ਹਾਂ, ਹੁਣ ਵੈਬ ਸੀਰੀਜ਼ ਕਰ ਰਹੇ ਹਾਂ, ਸ਼ਰਾਬ ਨਕਲੀ ਹੁੰਦੀ ਹੈ, ਬਲੱਡ ਨਕਲੀ ਹੁੰਦਾ, ਪਿਸਟਲਾਂ ਨਕਲੀ ਹੁੰਦੀਆਂ, ਕੱਪੜੇ ਨਕਲੀ ਹੁੰਦੇ ਆ, ਈਵਨ ਕਿ ਤੁਸੀਂ ਦੇਖਦੇ ਹੋ ਕੇਕ ਕੱਟਦੇ ਆ ਉਹ ਵੀ ਨਕਲੀ ਹੁੰਦਾ। ਕੇਕ ਕੋਈ ਮਹਿੰਗਾ ਤਾਂ ਨਹੀਂ ਹੁੰਦਾ, ਨਕਲੀ ਕਿਉਂ ਰੱਖਣਾ ਪੈਂਦਾ? ਕਿਉਂਕਿ ਮੈਲਟ ਨਾ ਹੋ ਜੇ। ਮਤਲਬ ਇਹ ਚੀਜ਼ਾਂ ਦਾ ਧਿਆਨ ਰੱਖਣਾ। ਬਲੱਡ ਬਲੱਡ ਦਿਖਾਣਾ ਹੁੰਦਾ ਉਹ ਨਕਲੀ ਹੁੰਦਾ, ਕੋਈ ਓਰੀਜਨਲ ਬਲੱਡ ਥੋੜ੍ਹਾ ਲੈ ਕੇ ਆਉਂਦੇ, ਸਿੰਥੈਟਿਕ ਬਲੱਡ ਹੁੰਦਾ। ਕਈ ਵਾਰ ਤਾਂ ਐਸਾ ਬਲੱਡ ਹੁੰਦਾ ਵੀ ਜੇਕਰ ਤੁਹਾਡੇ ਮੂੰਹ 'ਚ ਵੀ ਚਲਾ ਜਾਵੇ ਤਾਂ ਵੀ ਕੋਈ ਦਿੱਕਤ ਨਹੀਂ ਹੁੰਦੀ ਉਸਦੀ। ਮਤਲਬ ਇਹ ਸਾਰੀਆਂ ਚੀਜ਼ਾਂ ਫੇਕ ਹੁੰਦੀਆਂ, ਡਰਾਮੈਟਿਕ ਹੁੰਦੀਆਂ, ਇਹਨਾਂ ਨੂੰ ਫਿਲਮ ਇੰਡਸਟਰੀ ਵਿੱਚ ਯੂਜ਼ ਕੀਤਾ ਜਾਂਦਾ। ਚਲੋ ਉਸ ਦਾ ਇਸ ਘਟਨਾ ਨਾਲ ਅਸੀਂ ਸੰਪਰਕ ਨਹੀਂ ਜੋੜਦੇ। ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਤੁਸੀਂ ਰਾਜਨੀਤੀ ਦਾ ਸਤਰ ਕਿਸ ਪਾਸੇ ਲੈ ਕੇ ਜਾ ਰਹੇ ਹੋ? ਜੇਕਰ ਸਾਨੂੰ ਇਸ ਤਰ੍ਹਾਂ ਕਿਸੇ ਦੇ ਕਿਰਦਾਰ ਨੂੰ ਘ੍ਰਿਣਿਤ ਕਰਨਾ ਪਊਗਾ, ਕਿਰਦਾਰ ਕੁਸ਼ੀ ਕਰਨੀ ਪਊਗੀ, ਤੇ ਇਹ ਰਾਜਨੀਤੀ ਨਹੀਂ ਹੈ। ਤੇ ਜੇਕਰ ਤੁਸੀਂ ਕਹਿੰਦੇ ਹੋ ਕਿ ਪੰਜ ਕਰੋੜ ਦਾ ਅਸੀਂ ਇਨਾਮ ਦੇ ਦਾਂਗੇ ਤੇ ਜੇਕਰ ਨਾ ਪ੍ਰੂਫ ਕਰ ਪਾਏ ਤਾਂ ਤੁਹਾਨੂੰ ਦੇਣਾ ਪਊਗਾ, ਪਹਿਲੀ ਗੱਲ ਮੈਂ ਕਹਿੰਦਾ ਵੀ ਜਿਹੜਾ ਕੋਈ ਵਿਦੇਸ਼ ਦੀ ਧਰਤੀ ਤੇ ਬੈਠ ਕੇ ਪੰਜਾਬ ਦੇ ਵਿੱਚ ਗਲਤ ਚੀਜ਼ਾਂ ਨੂੰ ਫੈਲਾ ਰਿਹਾ, ਉਹ ਗਲਤ ਹੈ।
ਫੈਲਾ ਰਿਹਾ
ਪਹਿਲਾਂ ਉਹ ਪੰਜਾਬ ਦੇ ਵਿੱਚ ਆਏ, ਆਪਣੇ ਪਰਿਵਾਰ ਨੂੰ ਪੰਜਾਬ ਦੇ ਵਿੱਚ ਲੈ ਕੇ ਆਏ। ਲੋਕ ਖਾਲਿਸਤਾਨ ਦਾ ਨਾਰਾ ਮਾਰ ਰਹੇ, ਆਪਦਾ ਫੈਮਿਲੀ ਤਾਂ ਉਹਨਾਂ ਦੀ ਪੰਜਾਬ ਦੇ ਵਿੱਚ ਹੈ ਨਹੀਂ, ਆਪਣੀ ਫੈਮਿਲੀ ਤਾਂ ਕੈਨੇਡਾ, ਇੰਗਲੈਂਡ, ਯੂਕੇ ਇੱਧਰਲੇ ਪਾਸੇ ਬੈਠੀ ਹੈ, ਪੰਜਾਬ ਦੇ ਵਿੱਚ ਉਹ ਖਾਲਿਸਤਾਨ ਲਿਆਉਣਾ ਚਾਹੁੰਦੇ। ਜਦੋਂ ਤੁਹਾਡੇ ਬੱਚੇ ਨਹੀਂ ਹੈਗੇ, ਬੱਚੇ ਕਿਹਨਾਂ ਦੇ? ਬੱਚੇ ਸਾਡੇ ਹੈ, ਪੰਜਾਬੀਆਂ ਦੇ ਨੇ, ਜਿਹੜੇ ਇੱਥੇ ਸਰਦਾਰ ਰਹਿੰਦੇ ਆ, ਇੱਥੇ ਮੁਸਲਿਮ ਰਹਿੰਦੇ ਆ, ਇੱਥੇ ਹਿੰਦੂ ਰਹਿੰਦੇ ਆ, ਇੱਥੇ ਕ੍ਰਿਸਚਨ ਰਹਿੰਦੇ ਆ, ਬੱਚੇ ਤਾਂ ਉਹਨਾਂ ਦੇ। ਤੁਸੀਂ ਕਿਹੜੇ ਖਾਲਿਸਤਾਨ ਦੀ ਗੱਲ ਉੱਥੇ ਬੈਠ ਕੇ ਕਰਦੇ ਹੋ? ਜਾਂ ਤਾਂ ਇੱਥੇ ਬੈਠ ਕੇ ਕਰੋ, ਫਿਰ ਅਸੀਂ ਸਮਝੀਏ ਵੀ ਤੁਹਾਡੀ ਮੰਗ ਹੈ। ਤੁਹਾਡੀ ਤਾਂ ਮੰਗ ਹੀ ਨਹੀਂ ਹੈਗੀ, ਤੁਹਾਡੀ ਤਾਂ ਸਾਡੇ ਲਈ ਹੈ। ਜੇ ਐਕਸਪੈਰੀਮੈਂਟ ਹੈ, ਜੇ ਮਰਨ ਕਟਣ ਦਾ ਇਹ, ਜੇ ਬਚ ਗਏ ਤਾਂ ਅਸੀਂ ਆ ਜਾਂਗੇ। ਇਹ ਨਹੀਂ ਹੋਣਾ ਚਾਹੀਦਾ।
ਇਹਦੇ ਵਿੱਚ ਕਿਸੇ ਵਿਰੋਧੀ ਧਿਰ ਦੀ ਕੋਈ ਚਾਲ ਵੀ ਹੋ ਸਕਦੀ ਹੈ, ਕਿਵੇਂ ਲੱਗਦਾ?
ਦੇਖੋ, ਡੈਫੀਨਿਟਲੀ
ਕਿਉਂਕਿ ਹੋਰ ਕੋਈ ਜਿਵੇਂ ਕਹਿੰਦੇ ਕੋਈ ਮੁੱਦਾ ਨਹੀਂ ਰਿਹਾ ਹੈਗਾ ਹੁਣ।
ਦੇਖੋ, ਬਲਤੇਜ ਪੰਨੂ ਨੇ ਨਾਂ ਲਿੱਤਾ, ਉਹ ਮੀਡੀਆ ਸਲਾਹਕਾਰ ਨੇ, ਸੁਲਝੇ ਹੋਏ ਨੇ, ਪੁਰਾਣੇ ਪੱਤਰਕਾਰ ਨੇ, ਉਹਨਾਂ ਨੇ ਕਾਨਫਰੰਸ ਕਰਕੇ ਗੱਲ ਕਹੀ ਹੈ ਕਿ ਆ ਕਿਉਂ ਇਲਜ਼ਾਮ ਲਗਾ ਰਹੇ ਆ, ਅਸ਼ਵਨੀ ਸ਼ਰਮਾ ਨੇ ਇਲਜ਼ਾਮ ਲਗਾਇਆ, ਕਿਉਂ ਲਗਾਇਆ? ਤੁਸੀਂ ਕਲਿੱਪ ਐਡ ਕਰੋ ਇਸ ਇੰਟਰਵਿਊ ਦੇ ਵਿੱਚ, ਬਲਤੇਜ ਪੰਨੂ ਦਾ ਕਲਿੱਪ ਐਡ ਕਰੋ ਜਿਨ੍ਹਾਂ ਨੇ ਕਲੀਅਰ ਕੀਤਾ, ਮੀਡੀਆ ਦੇ ਸਾਹਮਣੇ ਆ ਕੇ ਗੱਲ ਕੀਤੀ ਹੈ। ਕੋਈ ਝੂਠਾ ਬੰਦਾ ਇਸ ਤਰ੍ਹਾਂ ਮੀਡੀਆ ਦੇ ਸਾਹਮਣੇ ਨਹੀਂ ਆ ਸਕਦਾ। ਸੋ ਕੋਈ ਨਾ ਕੋਈ ਸੱਚਾਈ ਹੈ ਉਹਨਾਂ ਕੋਲ, ਤਾਂ ਉਹ ਮੀਡੀਆ ਦੇ ਸਾਹਮਣੇ ਆ ਕੇ ਗੱਲ ਕਰ ਰਹੇ। ਉੱਥੇ ਜੇਕਰ ਮੈਂ ਮੁੱਖ ਮੰਤਰੀ ਦੀ ਗੱਲ ਕਰ ਲਾਂ, ਮੁੱਖ ਮੰਤਰੀ ਦੀ ਤੁਸੀਂ ਜਿੱਥੇ ਮਰਜ਼ੀ ਕਰੋ, ਉਹਨਾਂ ਦੀ ਸੋਚ ਪੰਜਾਬ ਦੇ ਹਿੱਤ ਦੀ ਹੈ। ਜਿਸ ਦਿਨ ਦਸ ਲੱਖ ਰੁਪਏ ਵਾਲੀ ਸਕੀਮ ਆ ਗਈ ਨਾ, ਮੁੱਖ ਮੰਤਰੀ ਯੋਜਨਾ ਜਿਹੜੀ ਹੈ, ਤੇ ਲੋਕਾਂ ਨੂੰ ਤੁਸੀਂ ਸੋਚ ਵੀ ਨਹੀਂ ਸਕਦੇ ਰੰਧਾਵਾ ਸਾਹਿਬ ਕਿੰਨੀ ਰਾਹਤ ਮਿਲੇਗੀ।
ਜਿਹੜੀ ਹਾਂਜੀ ਬੀਮਾ ਯੋਜਨਾ, ਕਿੰਨੀ ਰਾਹਤ ਮਿਲੇਗੀ ਜੀ।
ਅੱਜ ਪੰਜਾਬ ਦੀ ਛੱਡੋ, ਦੇਸ਼ ਦੀ ਗੱਲ ਕਰ, ਦੇਸ਼ ਦੀ ਛੱਡੋ, ਦੁਨੀਆ ਦੀ ਗੱਲ ਕਰਦਾ, ਲੋਕਾਂ ਨੂੰ ਕੀ ਫਿਕਰ ਹੈ ਪਤਾ? ਇੱਕ ਐਜੂਕੇਸ਼ਨ, ਇੱਕ ਹੈਲਥ। ਹਰ ਬੰਦਾ ਆਪਣੇ ਹੈਲਥ ਦੇ ਲਈ ਪੈਸੇ ਦੀ ਸੇਵਿੰਗ ਕਰ ਰਿਹਾ। ਕਿਸ ਗੱਲ ਲਈ? ਮੈਂ ਇੱਕ ਦਿਨ ਬਿਮਾਰ ਹੋਊਂਗਾ ਜੀ, ਆ ਮੇਰਾ ਪੈਸਾ ਉਦੋਂ ਕੰਮ ਆਊਗਾ।
ਬਿਲਕੁਲ
ਉਸ ਲਈ ਜੇਕਰ ਤੁਹਾਨੂੰ ਪਤਾ ਲੱਗ ਜੇ ਵੀ ਤੁਹਾਨੂੰ ਦਸ ਲੱਖ ਰੁਪਈਆ ਟੈਨਸ਼ਨ ਫਰੀ, ਮੈਂ ਕਹਿੰਦਾ ਮੈਨੂੰ ਪਤਾ ਲੱਗ ਗਿਆ ਵੀ ਮੇਰਾ ਦਸ ਲੱਖ ਰੁਪਏ ਦਾ ਟਾਈਮ ਮਤਲਬ ਮੈਨੂੰ, ਔਰ ਮੈਂ ਇਹ ਗੱਲ ਦੱਸਣਾ, ਜਿਸ ਦਿਨ ਹੋ ਗਿਆ ਅੱਧੇ ਲੋਕ ਬਿਮਾਰ ਨਹੀਂ ਹੋਣਗੇ, ਅੱਧੇ ਲੋਕ ਤਾਂ ਇਸੇ ਟੈਨਸ਼ਨ 'ਚ ਬਿਮਾਰ ਹੋਣੇ, ਜੇ ਮੈਨੂੰ ਕੱਲ੍ਹ ਨੂੰ ਕੁਝ ਹੋ ਗਿਆ ਜੀ ਮੇਰਾ ਕੀ ਬਣੂਗਾ,
ਮਾਫ ਹੈ ਜੀ, ਇਲਾਜ ਇਲਾਜ ਉਹਨਾਂ ਸਾਰੀ ਮਿਹਨਤ ਦੀ ਜਿਵੇਂ ਕਮਾਈ ਹੁੰਦੀ ਹੈ, ਕਹਿੰਦੇ ਵੀ ਇੱਕੋ ਵਾਰੀ ਹਸਪੀਟਲ ਦੇ ਵਿੱਚ ਲੱਗ ਜਾਂਦੀ ਹੈ, ਬੰਦਾ ਵੈਸੇ ਹੀ ਟੈਨਸ਼ਨ ਦੇ ਵਿੱਚ ਹੋ ਜਾਂਦਾ, ਬੰਦਾ ਉਹ ਡਿਪਰੈਸ਼ਨ ਚਲਾ ਜਾਂਦਾ,
ਸਾਰੀ ਲੱਗ ਜਾਂਦੀ ਹੈ। ਹਾਲਾਤ ਤਾਂ ਦੇਖੋ ਤੁਸੀਂ, ਹਾਲਾਤ ਤਾਂ ਦੇਖੋ, ਹਸਪਤਾਲ ਤੁਸੀਂ ਜਾ ਕੇ ਤਾਂ ਦੇਖੋ ਇੱਕ ਵਾਰ, ਦੋ ਚਾਰ ਲੱਖ ਰੁਪਏ ਤਾਂ ਕੋਈ ਸਮਝਦੇ ਨਹੀਂ।
ਸਮਝਦੇ ਨਹੀਂ ਹੈਗੇ। ਬਿਲਕੁਲ।
ਤੇ ਫਿਰ ਬਿਮਾਰੀਆਂ ਦੇਖ ਲਓ ਕਿੱਦਾਂ ਦੀਆਂ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ, ਕਿਸੇ ਨੂੰ ਗੋਡਿਆਂ ਦੀ, ਕਿਸੇ ਨੂੰ ਲੀਵਰ ਦੀ, ਕਿਸੇ ਨੂੰ ਕਿਸੇ ਚੀਜ਼ ਦੀ, ਕਿਸੇ ਹਰ ਬੰਦਾ ਪੀੜਤ ਹੈ ਬਿਮਾਰੀ ਤੋਂ, ਹਰ ਘਰ ਨੂੰ ਇਹਦਾ ਫਾਇਦਾ ਹੋਊਗਾ। ਫਿਰ ਬਿਜਲੀ ਮੁਫਤ ਦੀ ਗੱਲ ਕਰਦਾ ਮੈਂ, ਬਿਜਲੀ ਮੁਫਤ ਦੇ ਰਹੀ ਹੈ ਸਰਕਾਰ, ਇਹ ਗਰੀਬਾਂ ਦੇ ਲਈ ਸੋਚ ਰਹੇ ਹੈ ਕਹਿਣਾ।
ਨੌਕਰੀਆਂ, ਇੱਕ ਇੱਕ ਬੰਦੇ ਦੀ ਇੰਟਰਵਿਊ ਸੁਣ ਰਿਹਾ ਸੀਗਾ, ਉਹਦੇ ਵਿੱਚ ਕਹਿੰਦਾ ਕਹਿੰਦਾ ਮੇਰਾ ਭਤੀਜਾ ਵੀ ਨੌਕਰੀ ਲੱਗਿਆ, ਮੇਰੀ ਭਤੀਜੀ ਵੀ ਲੱਗੀ ਆ, ਕਹਿੰਦਾ ਗਾਹਾਂ ਮੇਰੀ ਰਿਸ਼ਤੇਦਾਰੀ ਦੇ ਵਿੱਚ ਵੀ ਦੋ ਸਰਕਾਰੀ ਨੌਕਰੀਆਂ ਮਿਲੀਆਂ ਨੇ, ਕੋਈ ਇੱਕ ਰੁਪਿਆ ਨਹੀਂ ਲਿਆ ਹੈਗਾ ਕਹਿੰਦਾ ਕਿਸੇ ਨੇ ਵੀ ਮਾਨ ਸਰਕਾਰ ਦੇ ਵਿੱਚ।
ਹੂੰ
ਇੰਨੀ ਉਹ ਨਾ ਮਤਲਬ ਤਾਰੀਫ ਕਰਦੇ ਥੱਕ ਨਹੀਂ ਰਿਹਾ ਸੀ ਬੰਦਾ।
ਭਾਜੀ, ਜਿਹੜਾ ਨਸ਼ਿਆਂ ਵਾਲਾ ਕੰਮ ਸ਼ੁਰੂ ਕੀਤਾ ਨਾ ਭਗਵੰਤ ਸਿੰਘ ਮਾਨ ਨੇ, ਮੈਂ ਕਹਿੰਦਾ ਅਸੀਂ ਸਾਨੂੰ ਇਲਜ਼ਾਮ ਲਗਾਉਂਦੇ ਹਾਂ ਲੋਕ ਸਾਡੇ ਤੇ ਕਿ ਜੀ ਇਹ ਸਰਕਾਰ ਦੇ ਅੰਗੇਸਟ ਬੋਲਦੇ ਆ। ਅਸੀਂ ਅੰਗੇਸਟ ਨਹੀਂ ਬੋਲਦੇ, ਅਸੀਂ ਜਿਹੜੀ ਚੀਜ਼ ਸਹੀ ਹੈ ਉਹਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦੀ ਹਿੰਮਤ ਰੱਖਦੇ ਹਾਂ। ਇਹ ਨਹੀਂ ਕੂੜ ਪ੍ਰਚਾਰ ਕਰਨ ਵਾਲਿਆਂ ਦੀ ਤਰ੍ਹਾਂ ਵੀ ਕੋਈ ਵੀਡੀਓ ਵਾਇਰਲ ਆਈ, arth tv ਤੇ ਇਸ ਤਰ੍ਹਾਂ ਵੀਡੀਓ ਨਹੀਂ ਚੱਲਦੀਆਂ। arth tv ਸਿਰਫ ਉਹ ਵੀਡੀਓ ਚੱਲੂਗੀ ਜਿਸ ਦਾ ਜਿਸ ਦਾ ਸਮਾਜ ਦੇ ਵਿੱਚ ਕੋਈ ਦੇਣ ਹੋਊਗੀ, ਜਿਹੜੀ ਸਹੀ ਹੋਊਗੀ ਜਾਂ ਗਲਤ ਹੋਊਗੀ, ਉਸ ਨੂੰ ਸਹੀ ਜਾਂ ਗਲਤ ਹੀ ਕਹਿ ਕੇ ਪੇਸ਼ ਕੀਤਾ, ਪਰਖ ਕੇ ਅਸੀਂ ਅਰਥ ਕੱਢ ਕੇ, ਅਰਥ ਕੱਢ ਕੇ, arth tv ਦਾ ਨਾਂ ਇਹ ਹੈ, ਅਰਥ ਕੱਢ ਕੇ ਵੀਡੀਓ ਪਾਉਂਦੇ ਹਾਂ ਅਸੀਂ।
ਪਰਖਣਾ, ਤੱਥ ਪਰਖਣੇ ਕੀ ਹੈ ਵਾਕਈ ਹੈਗੀ ਆ।
ਹੁਣ ਨਸ਼ੇ ਦੇ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਜੀ, ਤੁਸੀਂ ਸੋਚ ਨਹੀਂ ਸਕਦੇ, ਅਸੀਂ ਜਨਤਾ ਦੇ ਵਿੱਚ ਵਿਚਰਦੇ ਹਾਂ, ਜਿਨ੍ਹਾਂ ਦੇ ਪੁੱਤ, ਜਿਨ੍ਹਾਂ ਦੀਆਂ ਧੀਆਂ ਨਸ਼ੇ ਤੋਂ ਬਚ ਰਹੇ ਹੈ, ਉਹ ਕਿੰਨੀਆਂ ਦੁਆਵਾਂ ਦਿੰਦੇ ਹੋਣਗੇ। ਠੀਕ ਹੈ, ਸਰਕਾਰ ਦੇ ਵਿੱਚ ਕਮੀਆਂ ਹਰੇਕ 'ਚ ਹੁੰਦੀਆਂ, ਕੋਈ ਵੀ ਪਰਫੈਕਟ ਨਹੀਂ ਹੋ ਸਕਦਾ। ਹਜੇ ਪਹਿਲੀ ਵਾਰ ਸਰਕਾਰ ਬਣੀ ਸੀ, ਪੰਜ ਸਾਲ ਹਜੇ ਹੋਏ ਨਹੀਂ, ਅੱਗੇ ਵੀ ਬਣ ਸਕਦੀ ਹੈ, ਅੱਗੇ ਵੀ ਪੰਜ ਸਾਲ ਹੋਣਗੇ। ਤਜਰਬਾ ਵੀ ਤਾਂ ਜ਼ਰੂਰੀ ਹੈ, ਤਜਰਬਾ, ਫਿਰ ਅੱਛੇ ਲੋਕ ਚੁਣਨਾ, ਫਿਲਟਰ ਕਰਨਾ, ਫਿਰ ਇੱਕ ਸਿਸਟਮ ਖਰਾਬ ਹੋਇਆ ਹੋਇਆ ਸਿਸਟਮ ਖਰਾਬ ਹੋਇਆ ਹੋਇਆ, ਉਹਨੂੰ ਸੈੱਟ ਕਰਨ ਨੂੰ ਟਾਈਮ ਲੱਗਦਾ।
ਕਿਉਂਕਿ ਨਵੇਂ ਬੰਦੇ ਆਏ ਸੀਗੇ ਸਾਰੇ, ਨਵੇਂ ਬੰਦੇ ਆਏ, ਹਾਂ ਸਿਸਟਮ ਜਿਵੇਂ ਉਹੀ ਕਹਿੰਦੇ ਨਾ ਸੱਤਰ ਸਾਲ ਦਾ ਕਹਿੰਦਾ ਜਿਹੜਾ ਮਤਲਬ ਤਾਣਾ ਬਾਣਾ ਉਲਝਿਆ ਹੋਇਆ ਸੀਗਾ, ਮੁੱਖ ਮੰਤਰੀ ਹਮੇਸ਼ਾ ਕਹਿੰਦੇ ਰਹਿੰਦੇ ਨੇ, ਕਹਿੰਦੇ ਵੀ ਉਹ ਤਾਣਾ ਬਾਣਾ ਜਿਹੜਾ ਸੱਤਰ ਸਾਲ ਪੁਰਾਣਾ ਉਲਝਿਆ ਹੋਇਆ ਸੀ, ਕਹਿੰਦਾ ਉਹਨੂੰ ਅਸੀਂ ਠੀਕ ਕਰਨ ਥੋੜਾ ਟਾਈਮ ਜ਼ਰੂਰ ਲੱਗੂਗਾ।
ਹਾਂ,
ਬਿਲਕੁਲ, ਪਰ ਰਿਜ਼ਲਟ ਸਾਹਮਣੇ ਆ ਰਹੇ ਨੇ ਜੀ, ਆਪਾਂ ਨੂੰ ਦਿਖ ਰਹੇ ਨੇ।
ਆ ਰਹੇ ਦੇਖੋ ਹੌਲੀ ਹੌਲੀ ਜਿਹੜੀ ਨੀਤੀਆਂ ਨੇ, ਮੈਂ ਪਹਿਲਾਂ ਕਿਹਾ ਦੋ ਚੀਜ਼ਾਂ ਨੇ। ਮੈਂ ਤਾਂ ਇੱਕ ਇੱਕ ਵੱਡੀ ਗੱਲ ਅੱਜ ਆਪਣੇ ਤੁਹਾਡੇ ਮਾਧਿਅਮ ਰਾਹੀਂ, ਚੈਨਲ ਦੇ ਰਾਹੀਂ ਕਹਿਣਾ ਚਾਹੁੰਦਾ, ਸਾਨੂੰ ਚਾਹੀਦੀ ਹੈ ਸਿਰਫ ਐਜੂਕੇਸ਼ਨ। ਜਿਹੜਾ ਆਮ ਬੰਦਾ ਹੈ, ਮੈਂ ਵੀ ਵਿੱਚ ਹੀ ਹਾਂ, ਮੈਂ ਵੀ ਆਮ ਬੰਦਾ, ਐਜੂਕੇਸ਼ਨ ਫ੍ਰੀ ਚਾਹੀਦੀ ਹੈ। ਇੱਕ ਹੈਲਥ ਸਿਸਟਮ, ਸਿਹਤ ਸਹੂਲਤਾਂ, ਇਹ ਫ੍ਰੀ ਚਾਹੀਦੀਆਂ। ਇੱਕ ਸਾਨੂੰ ਚਾਹੀਦਾ ਰੋਜ਼ਗਾਰ। ਤਿੰਨ ਚੀਜ਼ਾਂ ਚਾਹੀਦੀਆਂ, ਕੋਈ ਚੀਜ਼ ਫ੍ਰੀ ਦੀ ਨਹੀਂ ਚਾਹੀਦੀ। ਪੰਜਾਬੀ ਲੋਕ ਗੈਰਤ ਵਾਲੇ ਲੋਕ ਨੇ, ਪੰਜਾਬੀ ਕੀ ਸਾਰੀ ਦੁਨੀਆ, ਹਰ ਬੰਦਾ ਗੈਰਤਮੰਦ ਹੁੰਦਾ। ਅਗਲਾ ਕਹਿੰਦਾ ਯਾਰ ਮੈਨੂੰ ਐਜੂਕੇਸ਼ਨ ਤੇ ਸਭ ਤੋਂ ਵੱਡਾ ਅੱਜ ਖਰਚਾ ਹੋ ਰਿਹਾ।
ਬਿਲਕੁਲ,
ਦੋ ਦੋ ਚੀਜ਼ਾਂ ਦੀ ਟੈਨਸ਼ਨ ਹੈ ਲੋਕਾਂ ਨੂੰ। ਦੇਖੋ, ਕਿਸੇ ਦੇ ਵੀ ਘਰ ਦਾ ਰਾਸ਼ਨ ਦਾ, ਦੁੱਧ ਦਾ ਬਿੱਲ ਕਿੰਨਾ ਆਉਂਦਾ?
ਇਹ ਚੀਜ਼ਾਂ ਨਹੀਂ ਘਟਦਾ। ਹਾਂਜੀ, ਹੂੰ ਇੰਨੇ ਕੁ ਬੰਦੇ ਕਮਾ ਲੈਂਦਾ ਜੀ ਇੱਕ ਬੰਦਾ।
ਚਾਰ ਪੰਜ ਹਜ਼ਾਰ, ਠੀਕ ਹੈ। ਬਿਜਲੀ ਦਾ ਬਿੱਲ ਆਉਂਦਾ ਸੀ, ਉਹ ਮਾਫ ਹੈ, ਇੰਨਾ ਕੁ ਵਧੀਆ ਈਜ਼ੀਲੀ ਕਮਾ ਲੈਂਦਾ, ਉਹਨੂੰ ਦਿੱਕਤ ਕਿਸ ਚੀਜ਼ ਦੀ ਹੈ? ਐਜੂਕੇਸ਼ਨ ਬਹੁਤ ਪੈਸਾ ਖਾ ਰਹੀ ਹੈ, ਤੁਹਾਡਾ ਹਸਪਤਾਲ, ਪ੍ਰਾਈਵੇਟ ਹਸਪਤਾਲ ਬਹੁਤ ਪੈਸਾ ਖਾ ਰਹੇ।
ਬਿਲਕੁਲ,
ਸਰਕਾਰੀ 'ਚ ਹਜੇ ਉਨੀ ਵਧੀਆ ਫੈਸਿਲਿਟੀ ਨਹੀਂ ਹੈਗੀ, ਸਰਕਾਰ ਲੱਗੀ ਹੋਈ ਹੈ ਪਰ ਵਕਤ ਲੱਗੂਗਾ। ਲੋਕਾਂ ਨੂੰ ਚੇਂਜ ਕਰਨਾ ਬੜਾ ਮੁਸ਼ਕਿਲ ਹੈ, ਤੰਤਰ ਚੇਂਜ ਕਰਨਾ, ਪਾਪੂਲੇਸ਼ਨ ਵੀ ਹੈ, ਕੁਝ ਲੋਕ ਕੰਮ ਕਰਕੇ ਰਾਜੀ ਨਹੀਂ ਹੈਗੇ, ਉਹਨਾਂ ਕਰਕੇ ਹੈ।
ਕਿਉਂਕਿ ਮਤਲਬ ਪਾਪੂਲੇਸ਼ਨ ਪਾਪੂਲੇਸ਼ਨ ਜ਼ਿਆਦਾ ਹੈਗੀ, ਲੋਕ ਜ਼ਿਆਦਾ ਨੇ ਜੀ।
ਬਹੁਤ ਸਾਰੇ ਡਾਕਟਰ ਨੇ ਬਹੁਤ ਜ਼ਬਰਦਸਤ। ਹੁਣ ਡਾਕਟਰ ਬਖਸ਼ੀ ਦੀ ਗੱਲ ਕਰ ਲੈਂਦਾ ਮੈਂ, ਆਰਥੋ ਦੇ ਵਿੱਚ, ਰਜਿੰਦਰਾ ਹਸਪਤਾਲ ਦੇ ਵਿੱਚ ਹੈ। ਮੈਂ ਇੱਕ ਦਿਨ ਚਲਾ ਗਿਆ ਚਾਰ ਵਜੇ ਤੋਂ, ਓਪੀਡੀ 'ਚ ਬੈਠੇ ਸੀ ਉਹ, ਉਹ ਵੀ ਤਾਂ ਸਰਕਾਰੀ ਡਾਕਟਰ ਹੈ।
ਹੂੰ ਕਈ ਚੰਗੇ ਡਾਕਟਰ ਵੀ ਆ, ਚੰਗੇ ਇਨਸਾਨ ਵੀ ਆ ਜਿਹੜੇ ਕੰਮ ਕਰ ਰਹੇ ਨੇ ਜੀ।
ਚੰਗੇ ਡਾਕਟਰ ਵੀ ਹੈਗੇ, ਚੰਗੇ ਹਾਂ। ਹੁਣ ਇੱਥੇ ਮਾਤਾ ਕੌਸ਼ਲਿਆ ਹਸਪਤਾਲ ਦੀ ਗੱਲ ਕਰ ਲਾਂ, ਡਾਕਟਰ ਗੋਇਲ ਨੇ, ਬਹੁਤ ਵਧੀਆ ਡਾਕਟਰ ਨੇ, ਉਹਨਾਂ ਨੂੰ ਡਿਊਟੀ ਡਿਊਟੀ ਤੋਂ ਬਾਅਦ ਵੀ ਉਹ ਕਈ ਵਾਰ ਕੰਮ ਕਰ ਰਹੇ ਹੁੰਦੇ। ਮਤਲਬ ਇਸ ਤਰ੍ਹਾਂ ਦੇ ਡਾਕਟਰ ਰਜਿੰਦਰਾ ਹਸਪਤਾਲ ਦੇ ਵਿੱਚ ਹੈਗੇ ਆ। ਅੱਖਾਂ ਦੇ ਡਾਕਟਰ ਨੇ, ਸਕਿਨ ਦੇ ਡਾਕਟਰ ਨੇ, ਬਹੁਤ ਵਧੀਆ ਹੈਗੇ ਆ। ਰਜਿੰਦਰਾ ਤੋਂ ਵਧੀਆ ਇਲਾਜ ਕਿਤੇ ਨਹੀਂ ਹੈ, ਪਰ ਬਹੁਤ ਸਾਰੀਆਂ ਖਾਮੀਆਂ ਹੁੰਦੀਆਂ, ਬਹੁਤ ਸਾਰੀਆਂ ਕਮੀਆਂ ਹੁੰਦੀਆਂ, ਇੱਕ ਕਮਿਸ਼ਨ ਸਿਸਟਮ ਨੇ ਬਹੁਤ ਕੁਝ ਕਰ ਲਿਆ। ਖੈਰ, ਇਹ ਬਹੁਤ ਵਾਈਲਡ ਵਿਸ਼ਾ ਹੈ, ਕਿਸੇ ਦਿਨ ਫਿਰ ਗੱਲ ਕਰਾਂਗੇ। ਅੱਜ ਆਪਾਂ ਵੀਡੀਓ ਤੇ ਆ ਜਾਂਦੇ ਹਾਂ ਵੀ ਭਗਵੰਤ ਮਾਨ ਹੁਣ ਇਕੱਲਾ ਕੋਈ ਮੁੱਖ ਮੰਤਰੀ ਨਹੀਂ ਹੈ, ਉਸ ਦੇ ਨਾਲ ਢਾਈ ਤਿੰਨ ਕਰੋੜ ਲੋਕ ਲੋਕ ਨੇ।
ਕਰੋੜ ਰੁਪਏ ਲੋਕਾਂ ਜਿਹੜੇ ਲੋਕ ਨੇ। ਹਾਂ ਹਾਂਜੀ,
ਸਾਢੇ ਤਿੰਨ ਕਰੋੜ ਪਾਪੂਲੇਸ਼ਨ ਹੈ ਜੇਕਰ ਪੰਜਾਬ ਦੀ, ਤਾਂ ਉਹ ਸਾਢੇ ਤਿੰਨ ਕਰੋੜ ਲੋਕਾਂ ਦਾ ਮੁੱਖ ਮੰਤਰੀ ਹੈ। ਉਸ ਦੀ ਕਿਰਦਾਰ ਦੀ ਕੁਸ਼ੀ ਇਸ ਤਰ੍ਹਾਂ ਨਹੀਂ ਹੋ ਸਕਦੀ, ਉਸ ਦਾ ਕਿਰਦਾਰ ਨੂੰ ਤੁਸੀਂ ਧੁੰਮਲ ਨਹੀਂ ਕਰ ਸਕਦੇ, ਦਾਗਲ ਨਹੀਂ ਕਰ ਸਕਦੇ, ਦੁਨੀਆ ਉਹਨਾਂ ਦੇ ਨਾਲ ਹੈ। ਫਿਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਜੇ ਕਿਸੇ ਨੇ ਵੀ ਕੋਈ ਗੱਲ ਕਰਨੀ ਆ ਕੇ ਇੱਥੇ ਕੋਰਟ ਦੇ ਵਿੱਚ ਪਾਣ, ਅੱਜ ਕਿਉਂ ਵੀਡੀਓ ਵਾਇਰਲ ਕਰ ਰਹੇ ਇਹਨੂੰ?
ਜੇ ਸੱਚਾ ਹੋਵੇ ਸਾਹਮਣੇ ਤਾਂ ਆਵੇ।
ਯਾਰ ਮਾਰ, ਇਹਨੂੰ ਯਾਰ ਮਾਰ ਕਹਿੰਦੇ ਆ ਪੰਜਾਬੀ ਦੇ ਵਿੱਚ, ਵੀ ਤੁਹਾਡੇ ਜੇਕਰ ਉਹ ਓਰੀਜਨਲ ਤਾਂ ਵੀ ਤੁਹਾਡੇ ਉਸ ਵਕਤ ਦੀ ਗੱਲ ਤੁਸੀਂ ਅੱਜ ਉਹਨੂੰ ਕਰ ਰਹੇ ਹੋ।
ਹਾਂ ਹਾਂ,
ਖੈਰ, ਇਹਨਾਂ 'ਚ ਕੋਈ ਲੋਕ ਇਸ ਤੇ ਵਿਸ਼ਵਾਸ ਨਹੀਂ ਕਰਦੇ। ਤੁਸੀਂ ਦੇਖ ਲਓ ਕਿੰਨੀ ਕੁ ਵਾਇਰਲ ਹੋਈ ਹੈ, ਕਿੰਨੀ ਕੁ ਟਰੋਲ ਹੋਈ ਹੈ। ਜਿਹੜੇ ਲੋਕ ਨੈਗੇਟਿਵ ਨੇ ਸਿਰਫ ਉਹੀ ਕਰ ਰਹੇ ਆ, ਜਾਂ ਦੂਜੇ ਰਾਜਨੀਤਿਕ ਲੋਕ ਗੱਲ ਕਰ ਰਹੇ ਆ, ਹੋਰ ਆਮ ਬੰਦੇ ਨੇ ਕਿੱਥੇ ਗੱਲ ਕੀਤੀ ਹੈ, ਕਿੱਥੇ ਉਸ ਦੇ ਉੱਤੇ ਚਰਚਾ ਛਿੜੀ ਹੈ? ਕਿਤੇ ਨਹੀਂ ਹੋਈ। ਇਸ ਕਰਕੇ ਰਾਜਨੀਤੀ ਕਰੋ, ਮੁੱਦਿਆਂ ਦੀ ਕਰੋ। ਅੱਜ ਪੰਜਾਬ 'ਚ ਬਹੁਤ ਸਾਰੇ ਮੁੱਦੇ ਜਿਸ 'ਚ ਤੁਸੀਂ ਸਰਕਾਰ ਨੂੰ ਘੇਰ ਸਕਦੇ ਹੋ, ਤੁਸੀਂ ਮੁੱਖ ਮੰਤਰੀ ਨੂੰ ਘੇਰ ਸਕਦੇ ਹੋ, ਤੁਸੀਂ ਕਿਸੇ ਵੀ ਮੰਤਰੀ ਨੂੰ, ਕਿਸੇ ਨੂੰ ਘੇਰ ਸਕਦੇ ਹੋ, ਲੋਕ ਜਵਾਬ ਤਾਂ ਦਿੰਦੇ ਆ।
ਤੁਸੀਂ ਡਾਕਟਰ ਬਲਵੀਰ ਤੋਂ ਜਿੰਨੇ ਮਰਜ਼ੀ ਸਵਾਲ ਪੁੱਛ ਲਓ, ਜਵਾਬ ਦਿੰਦੇ ਆ। ਤੁਸੀਂ ਚੀਮਾ ਵਿੱਤ ਮੰਤਰੀ ਨੇ, ਜਿੰਨੇ ਮਰਜ਼ੀ ਸਵਾਲ ਪੁੱਛ ਲਓ, ਜਵਾਬ ਦਿੰਦੇ ਆ। ਤੁਸੀਂ ਕੁਲਤਾਰ ਸੰਧਵਾ ਡਿਪਟੀ ਸਪੀਕਰ, ਉਹਨਾਂ ਨੂੰ ਜਿੰਨੇ ਮਰਜ਼ੀ ਸਵਾਲ ਪੁੱਛ ਲਓ, ਜਵਾਬ ਦਿੰਦੇ ਆ।
ਹਾਂ, ਭੱਜਦੇ ਨਹੀਂ ਹੈਗੇ ਬਿਲਕੁਲ।
ਬਹੁਤ ਸਾਰੇ ਲੋਕ, ਬੈਂਸ, ਹਰਜੋਤ ਬੈਂਸ ਖੁਦ ਇੱਕ ਹਸਪਤਾਲ ਦੇ ਵਿੱਚ ਜਾ ਕੇ ਇੱਕ ਮੰਤਰੀ ਕਹਿ ਰਿਹਾ, ਉਹ ਬੋਲ ਰਿਹਾ।
ਬਿਲਕੁਲ ਕਹਿ ਰਿਹਾ ਸੀਗਾ ਮੈਂ, ਹਾਂਜੀ।
ਐਸੇ ਲੋਕ ਹੈ ਯਾਰ, ਇਹਨਾਂ ਲੋਕਾਂ ਦੇ ਤੁਸੀਂ ਸਵਾਲ ਕਰੋ, ਇਹਨਾਂ ਨੂੰ ਇਸ ਤਰ੍ਹਾਂ ਗੰਦਲਾ ਕਰਨ ਦੀ ਕੋਸ਼ਿਸ਼ ਨਾ ਕਰੋ। ਮੇਰੀ ਤਾਂ ਇਹ ਬੇਨਤੀ ਹੈ। ਬਾਕੀ ਲੋਕ ਬੜੇ ਸਮਝਦਾਰ ਹੈ, ਅੱਜ ਕੱਲ੍ਹ ਟੈਕਨੋਲੋਜੀ ਦਾ ਜ਼ਮਾਨਾ, ਬਚ ਕੇ ਰਹਿਣ ਦੀ ਜ਼ਰੂਰਤ ਹੈ, ਬਚ ਕੇ ਰਹੋ। ਬਹੁਤ ਬਹੁਤ ਸ਼ੁਕਰੀਆ।
ਤਾਂ ਜਿਸ ਤਰ੍ਹਾਂ ਗੱਲ ਕੀਤੀ ਹੈ, ਪੂਰੀ Ai ਜਿਹੜੀ ਵੀਡੀਓ ਗੱਲ ਕਰ ਰਹੇ ਨੇ, ਹੁਣ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਮਾਮਲਾ ਜਿਹੜਾ ਹੈਗਾ ਮਾਣਯੋਗ ਅਦਾਲਤ ਦੇ ਵਿੱਚ ਪਹੁੰਚ ਚੁੱਕਿਆ ਹੈਗਾ, ਕਿ ਉਹ Ai ਦੀ ਬਣੀ ਹੈ ਜਾਂ ਅਸਲ ਹੈ, ਇਸ ਦੇ ਵਿੱਚ ਸੱਚਾਈ ਹੈ ਜਿਹੜੀ ਉਹ ਤਾਂ ਮਾਣਯੋਗ ਅਦਾਲਤ ਦੇ ਵਿੱਚ ਹੀ ਕਲੀਅਰ ਹੋ ਪਾਏਗੀ। ਪਰ ਜਿਹੜੇ ਲੋਕ ਨੇ ਉਹ ਸਮਝਦੇ ਨੇ ਕਿ ਇਹ ਚਿੰਨ੍ਹਾਂ ਦੇ ਵਿੱਚ ਕਿੰਨਾ ਕੁ ਸੱਚਾਈ ਹੈਗੀ ਹੈ, ਕਿ ਉਹ ਅਸਲ ਹੈ ਜਾਂ ਨਕਲ ਹੈ, ਕਿਉਂਕਿ ਜਿਹੜੇ ਲੋਕਾਂ ਲਈ, ਪੰਜਾਬੀਆਂ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੰਮ ਕੀਤਾ ਹੈਗਾ, ਅੱਜ ਵੀ ਉਹਨਾਂ ਦੀ ਸਲਾਹਨਾ ਕਰਦੇ ਜਿਹੜੇ ਹੈਗੇ ਨੇ ਮੂੰਹੋਂ ਥੱਕਦੇ ਨਹੀਂ ਹੈਗੇ। ਕੈਮਰਾ ਪਰਸਨ ਗੁਰਜੋਤ ਸਿੰਘ ਦੇ ਨਾਲ ਕਰਨਵੀਰ ਸਿੰਘ ਰੰਧਾਵਾ, arth TV Punjab.